ਸਤਿ ਸ੍ਰੀ ਅਕਾਲ ਜੀ। ਲੋ ਜੀ, ਅੱਜ ਸਵੇਰੇ ਸਵੇਰੇ ਸਾਜਰੇ ਨਵਾਂ ਪੰਗਾ ਖੜਾ ਹੋ ਗਿਆ। ਰਾਤ ਸੁੱਚ ਖਰਾਬ ਹੋ ਗਈ ਤੇ ਉਹ ਸੁੱਚ ਲੱਗਿਆ ਬਦਲਣ। ਹੁਣ ਮੇਨ ਸੁੱਚ ਲਿਆਇਆ ਤਾਂ ਇਹ ਲੈ ਕੇ ਆਏ ਆ। ਇਹ ਪਤਾ ਨਹੀਂ ਕਿਆ ਗੱਲ ਹੈ ਕਿਆ ਨਹੀਂ, 6 ਮਹੀਨੇ ਸੁੱਚ ਕੱਢਦੀ ਨਹੀਂ ਹੈਗੀ ਮੋਟਰ ਪਰ ਟੋਕੇ ਵਾਲੀ, ਪਰ 6 ਮਹੀਨੇ ਦੇ ਵਿੱਚ ਵਿੱਚ ਖਰਾਬ ਹੋ ਜਾਂਦੀ ਹੈ। ਇਹ ਪਤਾ ਨਹੀਂ ਕਿਆ ਗੱਲ ਹੈ ਕਿਆ ਨਹੀਂ। ਦੇਖਦੇ ਆ ਹੁਣ ਨਵੀਂ ਲਿਆਇਆ ਰੀਓ ਦੀ, ਹੈਵਲ ਦੀ। ਮੈਂ ਚੱਲ ਵਧੀਆ ਲਾ ਕੇ ਦੇਖਦੇ ਆ ਬਦਲ ਕੇ। ਚਲੋ, ਪਤਾ ਨਹੀਂ ਕਾਹਤੇ ਬਹੁਤ ਖਰਾਬ ਹੁੰਦੀਆਂ। ਦੋ ਪਹਿਲਾਂ ਪਈਆਂ ਖਰਾਬ ਹੋਈਆਂ ਹੋਈਆਂ ਨੇ।
ਆਹ ਪਈਆਂ, ਹਾਂਜੀ।
ਪਤਾ ਨਹੀਂ ਕਾਹਤੇ ਖਰਾਬ ਹੋ ਜਾਂਦੀ ਬਹੁਤ ਛੇਤੀ। ਇਹ ਖਰਾਬ ਹੋ ਗਈ ਵਿੱਚ ਤੇ ਪੁਆਇੰਟ ਇਹਦਾ ਵਾ, ਇਹਦੇ ਕਰਕੇ ਤਾਂ ਇਹਨੂੰ ਬਦਲਣ ਲੱਗਿਆ। ਮੈਂ ਕਿਹਾ ਵੀ ਚੱਲ ਆਹ ਲਾ ਕੇ ਦੇਖ ਲੈਂਦੇ ਆ। ਇੱਕ ਦੂਈ ਮਿਲਦੀ ਸੀ ਸਿੰਗਲ ਵਾਲੀ, ਉਹਦਾ ਐਂ ਡਰ ਰਹਿੰਦਾ ਵੀ ਕਰੰਟ ਨਾ ਆ ਜਾਵੇ ਕਿਤੇ, ਇੱਕ ਪੁਆਇੰਟ ਕੱਟ ਹੁੰਦਾ। ਇਹਦੇ ਕੋਲ ਆਏ ਆ ਵੀ ਦੋਵੇਂ ਪੁਆਇੰਟ ਕੱਟ ਹੋ ਜਾਂਦੇ ਆ ਜੇ ਕੱਟਣੇ ਆਪਾਂ ਨੇ। ਚਲੋ ਦੇਖਦੇ ਆ ਹੁਣ ਬਦਲ ਕੇ ਇਹਨੂੰ ਕਿਆ ਕਹਿੰਦੀ ਹੈ ਇਹ ਲਾ ਕੇ। ਇਹ ਤਾਂ 6 ਮਹੀਨੇ ਮਸਾਂ ਕੱਢਦੀਆਂ, ਨਵੀਆਂ ਪਈਆਂ ਉੱਕਣੇ ਹੀ। 6 ਮਹੀਨੇ ਦੇ ਵਿੱਚ ਵਿੱਚ, ਕਦੇ 4 ਮਹੀਨੇ, 6 ਮਹੀਨੇ ਬਸ। ਪਤਾ ਨਹੀਂ ਕਿਆ ਗੱਲ ਹੈ ਕਿਆ ਨਹੀਂ। ਵੋਲਟੇਜ ਵੀ ਪੂਰੀ ਆਈ, ਨਹੀਂ ਹੈਗਾ ਵੀ ਵੋਲਟੇਜ ਨਹੀਂ ਹੈਗੀ, ਵੋਲਟੇਜ ਵੀ ਵਧੀਆ ਹੈ। ਲਾ ਕੇ ਵੀ ਹੁਣ ਐਤਕੀ ਚੱਲ ਬਦਲ ਕੇ ਲਿਆਇਆ ਹੈਵਲ ਦੀ। ਮੈਂ ਕਿਹਾ ਚੱਲ ਹੈਵਲ ਦੀ ਦੇਖ ਲੈਂਦੇ, ਮਹਿੰਗੀ ਆ ਇਹ। ਲਾ ਕੇ। ਬੰਦ ਕਰ। ਲੋ ਜੀ, ਤਾਰਾਂ ਕੱਸਤੀਆਂ ਉੱਪਰ ਵਾਲੀਆਂ, ਹੁਣ ਥੱਲੇ ਵਾਲੀਆਂ ਕਸਾਂਗੇ ਕਰੰਟ ਵਾਲੀਆਂ। ਇੰਨਾ ਕੁ ਵੀ ਜਿੱਥੇ ਤੇ ਪਹਿਲੀ ਖੋਲੀ ਤੇ ਉੱਥੇ ਫਿੱਟ ਹੋਊਗੀ।
ਕਿੰਨੇ ਦੀ ਆਈ ਹੈ ਬਾਪੂ ਇਹ ਡੱਬੀ ਸੁੱਚ ਵਾਲੀ ਆਹ?
ਇਹ ਸੁੱਚ ਆਈ 160 ਰੁਪਏ ਦੀ। ਦੂਈ ਆਉਂਦੀ ਆ ਆਹ ਆਮ 100 ਰੁਪਏ ਦੀ।
ਜਿਹੜੀ ਦੇਸੀ ਹੁੰਦੀ ਆ।
ਇਹ ਥੋੜੀ ਜਿਹੀ ਮਹਿੰਗੀ ਆਈ ਆ। ਹੁਣ ਬਾਕੀ ਦੇਖਦੇ ਆ ਇਹ ਕਿੰਨਾ ਕੁ ਚੱਲਦੀ ਆ।
ਜਿਹੜੀ ਪੁਰਾਣੀ ਤੀ ਉਹ ਦੇਸੀ ਦੀ ਕਿ ਕੰਪਨੀ ਦੀ ਤੀ ਉਹ ਵੀ?
ਹੈ ਤਾਂ ਉਹ ਵੀ ਕੰਪਨੀ ਦੀ ਤੀ, ਊਂ ਚਲੋ ਥੋੜੀ ਜਿਹੀ ਨਾਰਮਲ ਕੰਪਨੀ ਦੀ, ਉਹ ਆਮ ਆ ਜਾਂਦੀਆਂ ਜਿਹੜੀਆਂ ਆਪਣੇ ਉਰੇ ਚੱਲਦੀਆਂ। ਇਹ ਹੁਣ ਥੋੜੀ ਜਿਹੀ ਹੈਵਲ ਦੀ ਲਿਆਂਦੀ ਆ, ਲਾ ਕੇ ਦੇਖਦੇ ਆ।
ਕਿਆ ਹੁੰਦਾ ਇਹ, ਕਿੰਨੇ ਐਂਪੀਅਰ ਦੀ ਹੈ, ਕਿਆ ਇਹ ਮੋਟਰ ਕਿਵੇਂ ਹੁੰਦੀ ਆ ਕਿ ਹਾਰਸ ਪਾਵਰ 'ਚ ਹੁੰਦੀ ਆ?
ਐਂਪੀਅਰਾਂ 'ਚ ਥੋੜਾ ਹੁੰਦੀ, ਹਾਰਸ ਪਾਵਰਾਂ 'ਚ ਹੁੰਦੀ ਮੋਟਰ ਤਾਂ।
ਉਹੀ।
ਸੁੱਚ ਐਂਪੀਅਰਾਂ 'ਚ ਹੁੰਦੀ ਆ।
ਹਾਂ, ਸੁੱਚ।
ਹੈ ਤਾਂ 32 ਐਂਪੀਅਰ ਦੀ ਆ ਇਹ ਤਾਂ। ਬਾਕੀ ਹੁਣ ਮੋਟਰ ਦਾ 8-10 ਐਂਪੀਅਰ ਤੇ ਮਸਾਂ ਨਾ, ਸੌਰੀ, 4-5 ਐਂਪੀਅਰ ਵਾਲੀ ਹੁੰਦੀ ਆ ਮੋਟਰ, ਹੋਰ ਕਿੰਨੀ ਕੁ ਹੋਣੀ ਆ।
ਬਕਾਸ ਹੋ ਗਈ।
ਹੂੰ।
ਢੱਕਣ ਦਾ ਵੀ ਨਟ ਹੋਣੇ ਦੋ।
ਹੂੰ ਹੂੰ। ਆਏ ਆ ਵੀ ਹੁਣ ਵਧੀਆ ਲਾ ਕੇ ਦੇਖੀਏ, ਦੇਖਦੇ ਆ ਕਿੰਨੇ ਕੁ ਦਿਨ ਕੱਢਦੀ ਆ ਇਹ। 6 ਮਹੀਨੇ ਦਾ ਕੱਢਣੇ ਚਾਹੀਦੇ ਘੱਟੋ ਘੱਟ।
ਹੁਣ ਤਾਂ ਵੱਧ ਕੱਢੂਗੀ, ਨਵੀਂ ਆ ਨਾਲੇ ਕੰਪਨੀ ਦੀ ਆ।
ਹੈ ਤਾਂ ਕੰਪਨੀ ਦੀ ਆ, ਬਾਕੀ ਹੁਣ ਕਾਰਨ ਪਤਾ ਨਹੀਂ ਕਿਆ ਏ।
ਦੇਖੋ ਤਾਂ ਚਲਾ ਕੇ। ਚੱਲ ਵੀ।
ਬੋਲਟ ਵੀ ਬੜੀ ਨਹੀਂ ਹੈਗੀ, ਉੱਧਰ ਸੁੱਚ ਦੱਬ ਗਿਆ ਬਿਜਲੀ ਵਾਲੀ।
ਠੀਕ।
ਲਓ ਜੀ, ਖੇਤ 'ਚ ਪਹੁੰਚ ਗਏ ਭੋਲੂ ਬਾਈ ਕੋਲ। ਭੋਲੂ ਬਾਈ ਲੱਗਿਆ ਵਾ ਪਨੀਰੀ ਵੱਢਣ। ਹੋਰ ਭੋਲੂ ਬਾਈ, ਕਿੱਦਾਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੀ।
ਪਨੀਰੀ ਵੱਢਣ ਵੀ ਲੱਗ ਗਿਆ ਤੂੰ?
ਉਹ ਇਹ ਨਾ ਮਹੀਨਾ ਪਹਿਲਾਂ ਬੀਜ ਹੋਊਗੀ, ਪਹਿਲਾਂ ਤਾਂ ਜੰਮੀ ਨਹੀਂ ਚੱਜ ਨਾਲ।
ਹਾਂ ਹਾਂ।
ਫਿਰ ਮੈਂ ਦੂਈ ਬੀਜ ਤੀ, ਫਿਰ ਇਹ ਵੀ ਜੰਮਿਆ ਹੀ ਬਥੇਰੀ।
ਹਾਂ।
ਫਿਰ ਮੈਂ ਕਿਹਾ ਚੱਲ ਇਹਦੇ ਕਿਆ ਕਰਾਉਣਾ, ਵੱਢ ਦਿੰਦਾ, ਉਹ ਖੜੀ ਉੱਧਰ ਦੋ ਤਿੰਨ ਕਿੱਲਿਆਂ ਦੇ।
ਪੁੱਛ ਲੈਣਾ ਤਾਂ ਕਿਸੇ ਨੂੰ ਜੇ ਵੀ ਲਾਉਣੀ ਸੀ ਕਿਸੇ ਨੇ।
ਕਿਹਾ ਤਾਂ ਮੈਂ ਕਈ ਨੂੰ ਕਹਿ ਲਿਆ ਹੁਣ।
ਹਾਂ।
ਹੁਣ ਤਾਂ ਕੋਈ ਨਹੀਂ ਉਹ ਕਰਦਾ, ਫਿਰ ਬਾਅਦ ਵਿੱਚ ਸਾਹਮਣੇ ਕਹਿਣਾ ਮੈਨੂੰ ਦੱਸ ਦਿੰਦਾ, ਮੈਨੂੰ ਦੱਸ ਦਿੰਦਾ।
ਹੂੰ।
ਹੁਣ ਕੋਈ ਨਹੀਂ ਉਹ ਕਰਦਾ।
ਚੱਲ ਕੋਈ ਨਹੀਂ, ਵੱਢਦੇ।
ਪਨੀਰੀ ਵੱਢ ਦਿੰਦਾ ਮੈਂ, ਹੋਰ ਕਿਆ ਕਰਨਾ ਹੋਰ।
ਉਹ ਡੰਗਰਾਂ ਦੇ ਤਾਂ ਪਾਉਂਗੀ।
ਹਾਂ।
ਦੱਲੀ ਹਾਕਾ ਮਾਰਦਾ, ਉਹਦੇ ਕਿ ਦਵਾਈ ਲੱਗਿਆ ਵਾ ਪਾਉਣ।
ਅੱਛਾ ਅੱਛਾ, ਕੱਲ ਵੀ ਲੱਗਿਆ ਹੋਇਆ ਤਾਂ ਪਾਉਣ ਉੱਥੇ।
ਓਕੇ, ਹੁਣ ਕੰਮ ਆ ਬਈ ਕਿਤੇ ਥੋੜੀ ਜੀਰੀ ਮੁੰਡੇ ਕੋਲ।
ਉਰਲੇ ਉਰਲੇ ਪਾਸੇ ਪਾਉਣੀ ਹੋਣੀ।
ਹਾਂ, ਕਹਿੰਦਾ ਪਾਉਣੀ ਹੈ ਤੂੰ, ਉਹ ਤਾਂ ਕਈ ਦਿਨ ਦੇ ਤਾਂ ਲਾਏ ਪਏ ਨੇ।
ਆ ਦੇਖ ਲਓ, ਪਰਲੇ ਪਾਸੇ ਹੀ ਫਿਰਦਾ ਉਹਦੇ ਤਾਂ।
ਹਾਂ, ਪਰਾਂ ਹੀ ਸੜਦਾ।
ਸੁੱਕੇ ਪਏ ਤੇ ਸਵੇਰੋਂ ਵੀ ਸੁੱਕੇ ਪਏ ਤੇ ਕਈ ਦਿਨ ਹੋ ਗਏ ਤਾਂ ਆਇਆ ਨੂੰ ਉਹਨਾਂ ਨੂੰ ਤਾਂ।
ਉਹ ਤਾਂ ਕਈ ਦਿਨ ਹੋ ਗਏ ਨਾਲੇ।
ਹਾਂ।
ਹੋਰ ਫਿਰ?
ਬਸ ਠੀਕ ਆ, ਮੈਂ ਕਿਹਾ ਵੱਢ ਲਵਾਂ, ਫਿਰ ਰੂਟਾਵੀਟਰ ਨਾਲ ਬਾਹ ਹੋ ਜੂਗੀ ਇਹ, ਹੈ ਨੀ?
ਹਾਂ, ਇਹ ਤਾਂ ਹੈ। ਹਾਂ, ਐਂ ਬਾਕੇ ਵਧੀਆ ਬਣ ਜੂ।
ਤੇ ਉਹ ਤਵੀਆਂ ਤੁਵੀਆਂ ਕਾਹਨੂੰ ਰੂਟਾਵੀਟਰ ਨਾਲ, ਚਾਹੇ ਉਹਨੂੰ ਬਾਹ ਲਾ, ਬਾਅਦ ਫਿਰ ਇਕੱਠੇ ਨੂੰ ਫੇਰ ਬਾਅਦ ਵੇ, ਹੈ ਨੀ?
ਇਕੱਠੇ ਨੂੰ ਆਹੋ, ਨਹੀਂ ਤਾਂ ਲੱਗ ਵਾਲੀ ਸੁੱਕ ਜੂਗਾ।
ਆ ਇਹਨੂੰ ਅਲੱਗ ਬਾਹ ਦੂੰਗਾ, ਸੁੱਕ ਜੂਗਾ। ਆ ਤਵੀਆਂ ਘੁਮਾ ਦੂੰਗਾ, ਇੰਨੀ ਕੁ ਤਵੀਆਂ ਘੁੰਮਣੀਆਂ ਨੇ।
ਹੂੰ ਹੂੰ ਹੂੰ।
ਆਇਆ ਗੰਨਾ ਵੀ ਸੋਹਣਾ ਹੋ ਗਿਆ ਹੁਣ ਤਾਂ। ਪਹਿਲਾਂ ਤਾਂ ਉਮੀਦ ਨਹੀਂ ਤੇ ਸਾਲੇ ਵੀ ਹੋਣਾ ਕਿ ਨਹੀਂ ਹੈ।
ਗੰਨਾ ਮਾਰਦਾ ਛਾਲਾਂ। ਲੈ, ਗੰਨਾ ਕਦੇ ਨਹੀਂ ਹੋਣਾ ਹੈਗਾ।
ਜਮਾ ਹੀ ਹੋਰੇ ਤਾਂ ਲੱਗਦਾ ਤਾ।
ਨਹੀਂ, ਵਧੀਆ ਗੰਨਾ।
ਹਾਂ, ਲੇਜ਼ਰ ਵਾਲੇ ਦਾ ਫਰਕ ਤਾਂ ਹੈ ਉਹ ਆ ਵੀ।
ਉਹਦਾ ਫਿਰ ਹੈ ਉਹ ਆ।
ਹਾਂ।
ਲੇਜ਼ਰ ਦਾ ਤਾਂ ਫਰਕ ਹੈਗਾ ਹੀ ਆ, ਐਨ ਵਧੀਆ ਬਣ ਗਿਆ।
ਹਾਂ।
ਚੱਲ 2 ਦਿਨ ਲੰਘ ਜਾਊਗੇ, ਹੌਲੀ ਹੌਲੀ ਵੱਢ ਲਾ ਥੋੜੀ ਜੀ।
26 ਬੀਜ ਹੈ ਤਾਂ ਬਹੁਤ ਵਧੀਆ, ਜਾਣੀ ਲਾਵੇ ਪਹਿਲੀ ਪੂਰੀ ਰੇਡ ਗੇੜ ਵਿੱਚ।
ਚੱਕਰ ਦਾ ਆਹੀ ਪੈਂਦਾ। ਅੱਛਾ,
ਹਾਂ, ਹੈ ਬਹੁਤ ਵਧੀਆ, ਝਾੜ ਵੀ ਇਹਦਾ ਵਧੀਆ ਆਉਂਦਾ ਹੈ, ਨਹੀਂ ਕੋਈ ਬਿਮਾਰੀ ਨਹੀਂ, ਕੋਈ ਕੁਛ ਨਹੀਂ।
ਆਪਾਂ ਪਿਛਲੀ ਵਾਰੀ ਮੈਂ ਮੈਂ ਪਿਛਲੀ ਵਾਰੀ 2 ਨੂੰ ਲਾਇਆ ਤਾਂ ਤੈਂ ਲਾਇਆ ਤਾਂ 29 ਨੂੰ।
ਹਾਂ, ਵਧੀਆ ਝਾੜ ਦੇ ਸਾਹਮਣੇ ਹੀ ਆਇਆ, ਦੇਖ ਲਾ।
34 35 ਕੁਇੰਟਲ ਹੋ ਗਿਆ।
ਹਾਂ, ਬਾਕੀ ਤਾਂ ਹਾਈਬ੍ਰਿਡ ਲਾ ਲਾ, ਉਹਦਾ ਕਿਆ ਭਰੋਸਾ, ਕੋਈ 27 ਨਿਕਲਣਾ, ਕੋਈ 26, ਕੋਈ 30 ਵੀ ਚੱਪ ਜਾਂਦੇ, ਕੋਈ ਵੱਧ ਵੀ ਹੋ ਜਾਂਦੀ ਐ, ਤਾਂ ਉਹਨਾਂ ਦਾ ਨਹੀਂ ਕੋਈ ਭਰੋਸਾ ਹੈਗਾ।
ਉਹ ਤਾਂ ਹੈ ਉਹ। ਲਓ ਜੀ, ਸਾਡਾ ਬੜਾ ਵੀਰ ਐਮਐਲਏ ਸਾਹਿਬ ਵੀ ਪਹੁੰਚ ਗਏ।
ਹਾਂਜੀ।
ਕਿੱਦਾਂ?
ਬਸ ਠੀਕ ਆ।
ਪਤਾ ਵੀ ਲੱਗਿਆ ਫੋੜ ਗਿਆ, ਕਦ ਕੱਦੂ ਕਰ ਗਿਆ ਤੂੰ।
ਲੈ ਹੋਰ ਕਿਆ।
ਹਾਂ।
ਦੁਪਹਿਰੇ ਦੁਪਹਿਰੇ ਕਰਤਾ।
ਆ ਤਾਂ ਹੀ ਮੈਨੂੰ 1 ਵਜੇ ਫੋਨ ਆਇਆ ਇਹਨਾਂ ਦਾ, ਕਹਿੰਦੇ ਸਰਦਾਰ ਜੀ, ਮੈਂ ਕਿਆ ਹੋ ਗਿਆ? ਕਹਿੰਦੇ ਵੀਰ ਚਵੱਚਾ ਵੀ ਖਾਲੀ ਕਰ ਗਿਆ। ਮੈਂ ਵੀਰ ਨੇ ਥੋੜਾ ਕਹਿਣਾ, ਨਹਾਉਂਦੇ ਤਾਂ ਤੁਸੀਂ ਤੇ, ਮੈਂ ਕਿਹਾ ਵਿੱਚ।
ਉਹ ਮੇਰੇ ਖਿਆਲ ਨਿਆਣਿਆਂ ਨੇ।
ਉਹ ਨਿਆਣੇ ਨਹਾਉਂਦੇ ਤੇ ਮੂਹਰੇ ਬੈਠ ਕੇ ਉਹਦੇ।
ਉਹਦੇ ਲੀਰ ਕੱਟਤੀ।
ਉਹ ਉਹਨਾਂ ਦੇ ਪੈਰ ਵੱਜਿਆ। ਪੈਰ ਵੱਜ ਕੇ ਉਹ ਲੀਰ ਨਿਕਲ ਗਈ। ਮੈਂ ਉਹਨੇ ਚਵੱਚਾ ਕੇ ਖਾਲੀ ਕਰਕੇ ਕਿਤੇ ਕਿੱਲਾ ਭਰ ਜਾਣਾ ਤਾਂ।
ਹਾਂ।
ਉਹ ਖਾਲੀ ਹੋਆ ਹੁਣ।
ਚੱਲ ਘਰ ਤੇ ਨੂੰ ਮੈਂ ਕਿਹਾ ਬਾਲਟੀ ਲਿਆਓ।
ਹਾਂ।
ਪਾਣੀ ਤੇ ਮੈਂ ਕਿਹਾ ਬਾਲਟੀ।
ਲਾਗੇ ਪਨੀਰੀ ਪੱਟਣੇ ਤਾਂ, ਇਹ ਤਾਂ ਜੇ ਤੂੰ 2 ਦਿਨ ਨੂੰ ਕਹਿੰਦਾ ਤਾ। ਮੈਂ ਤੈਨੂੰ ਕਿਹਾ ਕਿਹਾ ਤਾ ਸਵੇਰੇ?
25 ਨੂੰ ਕਹਿੰਦੇ ਤੂੰ ਮੈਨੂੰ।
ਮੈਂ ਤੈਨੂੰ ਕਿਹਾ ਕਿਹਾ ਤਾ ਵੀ ਕੱਦੂ ਨਹੀਂ ਹੈਗਾ। ਜੀਰੀ ਦਾ ਹੋ ਲਿਆ ਜਿਹੜਾ ਹੈਗਾ ਤਾਂ। ਕੱਦੂ ਨਹੀਂ ਹੈਗਾ, ਤਾਂ ਹੀ ਇਹ ਪੱਟਣ ਲੱਗੇ ਪਏ ਆ ਹੁਣ।
ਭਰ ਵੀ ਗਈ, 12 ਵਜੇ ਤੱਕ ਭਰ ਗਿਆ ਖੇਤ।
ਭਰ ਗਿਆ ਤਾਂ ਮੈਂ ਤੇਰਾ ਦੇਖਿਆ, ਤੂੰ ਕੱਦੂ ਥੋੜਾ ਜਿਹਾ ਲੇਟ ਕਰਿਆ ਅੱਜ। ਇੰਨੇ ਨੂੰ ਪਾਣੀ ਸੁੱਕ ਗਿਆ ਥੋੜਾ ਜਿਹਾ। ਉਹਦਾ ਦੱਲੀ ਮਾਰਦਾ ਹਾਕਾਂ।
ਬਾਜਰਾ ਵੱਢ ਲੈ ਉਧਰ, ਵੱਢਣਾ ਬਾਜਰਾ ਵੱਢ।
ਬਾਜਰਾ ਮੇਰੇ ਕੋਲ ਹੈਗਾ ਵੀਰ ਇਹਨੇ। ਉੱਥੇ ਵੀ ਮੈਂ ਧਾਨ ਲਾਉਣੇ ਆ ਨਾ।
ਮੈਂ ਵਾਹੁਣੇ ਦੀ ਸਲਾਹ ਕਰ ਲਵਾਂ ਵਿੱਚੇ ਬਾਅਦ ਨੂੰ ਨਹੀਂ।
ਬਾਅਦ ਦੇ ਵਿੱਚ ਜਿੰਨਾ ਕੁ ਵੱਢ ਹੁੰਦਾ, ਰੇਹ ਬਣ ਜੂ ਬਾਕੀ।
ਹਾਂ।
ਰੇਹ ਬਣ ਜਾਣਾ।
ਬਸ ਤਵੀਆਂ ਕਰ ਦੇਣਾ।
ਰੇਹ ਬਣ ਜੂ।
ਅਰੇ।
ਉਹ ਯਾਰ, ਉਹ ਵੜਦੇ ਨਾਲ ਨਾਲ ਤੇ ਪਨੀਰ ਬਰੀਕ ਜੇ ਢਾਈ ਜਾਂਦੇ ਉੱਥੇ।
ਬਹੁਤ ਹੋਏ ਪਏ ਤੇ ਲੱਗੇ ਹੁੰਦਾ ਨਹੀਂ ਕਿਆ ਕਿ
ਕਰਾਉਣੇ ਦਾ ਸੜਕ ਦੇ ਨਾਲ ਸਾਫ਼ ਵਧੀਆ।
ਅੱਛਾ, ਉੱਥੇ?
ਹਾਂ।
ਵੱਢ ਤੇ ਮੈਂ ਸਾਫ ਆਏ ਤਾਂ। ਹੁਣ ਵੱਢ ਦਾਂਗੇ।
ਇਹਦਾ ਉਹੀ ਹੈ, ਕਵੇਰੀ 468 ਆ।
ਹਾਂ, ਹਾਂ।
ਉੱਥੇ ਵੱਜਿਆ ਦੋ ਤਿੰਨ ਹੋ ਗਿਆ ਮੇਰੇ।
ਚੱਲ ਜੇ ਘਟੀ ਤਾਂ ਇਹ ਪਹਿਲਾਂ ਸਰ ਜਾਣਾ ਇਹਦਾ।
ਮੇਰਾ ਤਾਂ ਸਰ ਜਾਣਾ ਉਰੇ।
ਮੈਨੂੰ ਉਮੀਦ ਨਹੀਂ ਦਿਖਾਤੀ।
ਉਮੀਦ ਤਾਂ ਮੈਨੂੰ ਵੀ ਨਹੀਂ ਹੈਗੀ ਵੀਰ।
ਕਿਉਂ?
ਮੇਰੀ ਪਨੀਰੀ ਕਿੰਨੀ ਵਧੀਆ ਸੀ। 4.5 ਵਿੱਘੇ ਥਾਂ ਲੱਗਿਆ ਉਹਦੇ, ਕਿਆ ਸਮਝ ਲੈ।
ਉਹ ਚਾਰੇ ਲੱਗਿਆ
15, 10 ਕੁ ਗੁੱਛੀਆਂ ਬਚ ਗਈਆਂ, ਤਿੰਨ ਤੇਰੇ ਕੋਲ, ਸੱਤ ਅੱਠ ਉਰੇ ਬਚ ਗਈਆਂ ਤੀਆਂ।
ਜਗਦੀਪ ਵੀ ਤਾਂ ਵੱਢ ਲੈ ਗਿਆ ਫਿਰ।
ਆਹ ਪੰਜ ਗੁੱਛੀਆਂ ਲੈ ਗਿਆ ਉਹ। 8-10 ਗੁੱਛੀਆਂ, 4.25 ਵਿੱਘੇ ਲਾ ਲਾ।
ਦੋ ਗੁੱਛੀਆਂ ਤੇ ਬਈ।
ਸਰ ਜਾਣਾ ਮੇਰੇ।
ਸਰ ਜਵੇ ਵਧੀਆ ਚੱਲ।
ਨਹੀਂ, ਨਹੀਂ ਸਰੂਗਾ, ਆਪ ਵੱਢ ਲੂੰਗੇ ਆ ਦੇ ਤਾਂ।
ਜੇ ਤਾਂ ਤੂੰ ਸਵੇਰੇ ਪੱਟ ਲਈ, ਕੱਲ੍ਹ ਨੂੰ ਤੇਰੇ ਲਾ ਦੇਣਾ ਇਹਨਾਂ ਨੇ।
ਹਾਂ, ਹਾਂ, ਹਾਂ।
ਬਸ ਫਿਰ ਤੇਰਾ ਹੀਲਾ ਕਰ ਦਾਂਗੇ, ਕੋਈ ਗੱਲ ਨੀ। ਪੰਜ ਸੱਤ ਗੁੱਛੀਆਂ ਦਾ। ਮਲਕੀਤ ਸਿੰਘ ਦੇ ਖੜੀ ਉੱਥੇ। ਪੰਜ ਸੱਤ ਗੁੱਛੀਆਂ ਤਾਂ ਹੋ ਹੀ ਜਾਣੀਆਂ ਦੁਆਲੇ ਤੇ।
ਆਰਾਮ ਨਾਲ, ਆਰਾਮ ਨਾਲ।
ਬਈ ਇੰਨੀ ਇਹ ਘਟੇ ਵਧੇ ਕਰਦੀਆਂ, ਜ਼ਿਆਦਾ ਨਹੀਂ ਘਟਦੀਆਂ ਹੈਗੀਆਂ। ਚੱਲ ਵੱਢ ਪਨੀਰੀ ਫਿਰ।
ਹਾਂ, ਮਾ ਵੱਢ ਦਵਾਂ ਯਾਰ, ਸਾਫ਼ ਜੀ ਹੋ ਜੂਗੀ ਉਰੇ।
ਨਾ, ਨਾ, ਵੱਢਦੇ, ਵੱਢਦੇ।
ਹਾਂ, ਵਿਹਲਾ ਹੈ। ਜਦ ਪੱਟਣੀ ਉਹਨੇ ਕਿਸੇ ਨੇ ਫਿਰ ਕਾਹਨੂੰ।
ਖੜੇ ਖੜ ਜਾ। ਹੋਰ ਚਾਚੇ, ਕਿਆ ਹਾਲ ਆ?
ਠੀਕ ਹੈ ਜੀ, ਵਧੀਆ, ਵਧੀਆ।
ਦੱਲੀ ਕੋ ਕਿੱਧਰ ਖੜਾ ਅੱਜ?
ਦੱਲੀ ਕੋ ਕੰਮ ਆ ਜੀ ਮੈਨੂੰ ਇੱਕ।
ਲੈ।
ਹਾਂ।
ਹੱਦ ਹੋ ਗਈ।
ਹੋਰ?
ਦਿੱਲੀ ਤੱਕ?
ਹਾਂ, ਜ਼ਰੂਰੀ ਕੰਮ ਆ ਸਾਡੇ।
ਹਾਂ।
ਇਹ ਕੰਮ ਚੱਲਦੇ ਰਹਿਣੇ ਆ।
ਕੰਮ ਤਾਂ ਸਾਰੇ ਚੱਲਦੇ ਹੀ ਰਹਿਣੇ ਜ਼ਿੰਦਗੀ 'ਚ, ਪਰ ਦਿੱਲੀ ਤੱਕ ਤੈਨੂੰ ਕੰਮ ਹੈ ਜ਼ਰੂਰੀ। ਦੇਖ ਲੈ, ਦੋਏ ਹੱਥਾਂ ਕਾ ਦਵਾਈ ਪਾਉਂਦਾ ਫਿਰਦਾ।
ਦੋਹਾਂ ਗੱਲ ਨਹੀਂ।
ਹਾਂ।
ਦੋ ਬੋਤਲਾਂ ਕੀ।
ਉਹੀ ਕਹਿੰਦਾ ਵੀ ਦੋਏ ਹੱਥ ਲਾਈ ਫਿਰਦਾ, ਦੇਖ ਲੈ।
ਨਹੀਂ, ਨਹੀਂ, ਇੱਕ ਬੋਤਲ ਪਾਤੀ, ਦੂਈ ਖਾਲੀ ਆ।
ਲੈ, ਦੇਖ ਤਾਂ ਸਹੀ ਕਿਹੜੇ ਹਿਸਾਬ ਨਾਲ ਚੱਲਦਾ ਇਹ।
ਸਾਨੂੰ ਕਿਆ?
ਜੇ ਤਾਂ ਸਾਡੀ ਫੋਟੋ ਖਿੱਚੇ ਸਾਨੂੰ ਦੱਸ ਦਿੰਦਾ, ਅਸੀਂ ਟੌਰ ਟੂਰ ਕੱਢ ਦੇਖੀ ਦੱਲੀ।
ਲੈ।
ਆਹੋ ਵੀ ਠੀਕ ਆ, ਠੀਕ ਨਹੀਂ ਬਾਈ?
ਹੂੰ। ਆ ਤੇਰੇ ਦੱਲੀ ਕਿਹੜੀ ਪਾਈ ਆ?
ਆ ਸੀਸੀ।
ਹਾਂ
ਰਿਫਟ ਪਲੱਸ। ਦੋ ਸੀਸੀਆਂ ਚੱਕੀ ਫਿਰਦਾ, ਕਿੱਲੇ ਦੀਆਂ ਦੋ ਪਾਤੀਆਂ।
ਹੋਰ ਕਿਆ।
ਲੈ।
ਸਾਡੇ ਅਸੀਂ।
ਚੱਲ।
ਇੰਨੇ ਦਿਨ ਕਾਤੇ ਹੋ ਗਏ, ਕਈ ਦਿਨ ਹੋ ਗਏ ਤੈਨੂੰ ਜੀਰੀ ਲਾਈ ਨੂੰ ਤਾਂ ਇਹ।
ਸਾਨੂੰ ਯਾਰ ਪਹਿਲਾਂ ਪਾਇਆ ਆ ਗੇਟ ਪਾਤਾ, ਉਹ ਪੈ ਗੇਟ ਪਾਤਾ ਮੁੰਡੇ ਨੇ।
ਹਾਂ। ਹੂੰ।
ਉਹਦੇ ਬਾਅਦ ਸਾਰਾ ਦਵਾਈ ਪਾਉਣੀ ਹੈ। ਪਹਿਲਾਂ ਝੱਲੀਆਂ ਪਾ ਕੇ ਚਾਰ ਬੋਤਲਾਂ, ਦੋ ਬੋਤਲਾਂ ਉਰੇ ਪਾਈਆਂ।
ਹਾਂ। ਆ ਤੇਰੇ।
ਹਾਂ, ਦਾ ਕੰਮ।
ਖਿੱਚਦਾ। ਪਾਣੀ ਘੱਟ ਆ।
ਉਹਦੇ ਬਾਅਦ ਕੱਲ ਉੱਥੇ ਤੇਰੇ ਨਾਲ ਪਾਉਣੀ ਹੈ।
ਕੱਲ ਨੂੰ ਹੁਣੀ ਪਾ ਦੇ ਉੱਥੇ।
ਪਾਣੀ ਨਹੀਂ ਹੈਗਾ।
ਪਾਣੀ ਘੱਟ ਆ। ਲਾਈਟ ਤਾਂ ਬਹੁਤ ਆਈ ਦੱਲੀ ਯਾਰ।
ਪਹਿਲਾਂ ਇੱਕ ਪੂਰਾ ਹੋਇਆ ਹੈਗਾ।
ਆਈ ਕਰੀ।
ਹਾਂ।
ਤੇਰਾ ਚੈਨਲ ਚੱਲਦਾ।
ਉਹ ਤਾਂ ਚੱਲੀ ਜਾਣਾ, ਦੱਲੀ ਦੀਆਂ ਵੀਡੀਓ ਪਾਉਂਦੇ ਆਪਾਂ ਚੈਨਲ ਪਰ।
ਆ ਦੇਖ ਲੈ।
ਦੱਲੀ ਦੀ ਬਿਨਾਂ ਗੱਲ ਥੋੜਾ।
ਸਾਡੇ ਕੋਲ ਆਈ ਸ਼ਬੀਲ ਪਰ ਕੱਲ ਨੂੰ 10 ਵਜੇ। ਕਹਿੰਦੇ ਦੱਲੀ। ਠੀਕ ਹੈ।
ਹਾਂ, ਕੱਲ 10 ਵਜੇ ਆ ਜੀ।
ਨਾ ਚਾਚਾ ਅੱਜ ਕਿੱਧਰ ਫਿਰਦਾ ਤੇਰੇ ਕੋਲ ਦੱਲੀ?
ਕੰਮ ਆ ਕੋਈ ਸਾਨੂੰ।
ਉਹ ਕੰਮ ਹੁੰਦਾ।
ਮੰਨਿਆ।
ਹੁਣ ਤੁਹਾਨੂੰ ਸਾਰੇ ਹੀ ਦੱਸ ਦਈਏ।
ਦੱਸ ਹੀ ਨਾ ਸਕਦੇ ਅਸੀਂ। ਇਹ ਤਾਂ ਤਾਂ ਕੰਮ ਖਰਾਬ ਹੋ ਜਾਣਾ।
ਹਾਂ।
ਲੈ, ਲੱਗਦਾ ਬਹੁਤ ਕਾਲਾ ਮਾਲਾ।
ਹੋਰ।
ਹੈਂ?
ਘਰਾਂ ਵਿੱਚ ਚੱਲੀ ਜਾਂਦੇ ਅਸੀਂ।
ਲੈ ਉਹ ਅੰਬੀਆਂ ਤਾਂ ਨਹੀਂ ਲੈਣ ਚੱਲਿਆ ਕਿਤੇ, ਹਨਾ ਦੱਲੀ?
ਅੰਬੀਆਂ ਲਿਓ।
ਆ ਦੇਖਿਆ ਫਿਰ ਮੈਂ ਫੜ ਲਈ ਨਬਜ ਵੀ ਦੱਲੀ ਕੋਲ ਅੰਬ ਲੱਗੇ ਵੇ ਉੱਥੇ ਬਹੁਤ, ਤਾਂ ਹੀ ਚਾਚਾ ਦੱਲੀ ਦੇ ਮਗਰ ਮੈਂ ਫਿਰਦਾ।
ਫਿਰਦਾ ਨਹੀਂ, ਕਹਿ ਕੇ ਆਇਆ ਤਾਂ ਕਹਿੰਦਾ ਵੀ ਅੰਬੀਆਂ
ਇਹ
ਉਹ ਕਹੇ ਕਿ ਚਾਚੀ ਕਹਿੰਦੀ ਅੰਬੇ ਲੈ ਕੇ ਆਈ, ਅੰਬੀਆਂ ਲੈਣੀਆਂ।
ਲੈ ਲਿਓ।
ਹਾਂ।
ਉਹ ਆ ਚੱਲ ਅੱਜ ਸ਼ਾਮ ਨੂੰ ਆ ਜੀ 5-6 ਵਜੇ।
ਅੱਛੇ।
ਆ ਤੇਰੇ ਹੁਣ ਕਾਹਦੇ ਕਾ ਤੋੜੂਗਾ ਫਿਰ?
ਕੜਾਂਕੀ ਦਾ ਹੈਗਾ ਉੱਥੇ।
ਉਦਣ ਵਾਲੀ ਓ, ਉਦਣ ਵਾਲੀ ਓ।
ਹੈਂ? ਹਾਂ।
ਆ ਤੇਰੇ ਚੱਲ ਫਿਰ ਤੋੜੀ ਅੰਬੀਆਂ, ਚੱਲ
ਆ ਜਾ।
ਚੱਲਿਆ ਜੀ ਤੂੰ।
ਉਹ ਕਰ ਕੱਲ 10 ਵਜੇ ਆਇਆ ਸਾਡਾ ਸ਼ਬੀਲ ਪਰ ਤੇਰੀ ਫੋਟੋ ਬਣਾ ਦਿੰਦੇ ਹੋਰ।
ਚੱਲ ਚੱਲ ਚੱਲ। ਹਾਂ ਠੀਕ ਆ, ਠੀਕ ਆ, ਚਲੋ। ਲੋ ਬਾਈ, ਮਲਕੀਤ ਬਾਈ ਦਾ ਫੋਨ ਆਇਆ ਤਾਂ ਕਹਿੰਦਾ ਮਰ ਗਏ ਭੁੱਖੇ, ਕਹਿੰਦਾ ਮੰਡ ਵਿੱਚ, ਕਹਿੰਦਾ ਛੇਤੀ ਕੋ ਖਾਣ ਨੂੰ ਲੈ ਕੇ ਪਹੁੰਚ ਜਾ।
ਭੁੱਖ ਨੇ ਮਾਰਨੇ ਨਹੀਂ ਨਸਲ ਹੈ ਨਹੀਂ ਕਹਿੰਦਾ ਜੀ ਮੈਂ ਵਿੱਗੇ ਦਾ ਜਾਣਾ ਉਹ ਕੰਮ ਸਾਡਾ ਹੈ।
ਨਾ ਖਾਤੇ ਮੇਰੇ ਚੋਂ ਲੈ ਆਇਆ ਤੂੰ ਐ ਤੇ ਖਾਤੇ ਮੇਰੇ ਚੋਂ ਲੈ ਆਇਆ ਤੂੰ।
ਹਾਂ, ਉਹ ਠੰਡਾ ਗਿਆ ਤਾਂ ਠੰਡਾ ਲਿਆ।
ਠੰਡਾ ਹੁਣ ਲੈ ਕੇ ਆਇਆ, ਗਲਾਸ ਹੁਣ ਲੈ ਕੇ ਆਇਆ।
ਉਹ ਗਿਆ ਨਹੀਂ ਹੋਲੀ ਲੈ ਗਿਆ ਤੂੰ।
ਮੈਨੂੰ ਜਿਹੜਾ ਇਹਨੇ ਕਿਹਾ ਮੈਂ ਲੱਖੀ ਤੇ ਫੜ ਲਿਆ ਬਸ।
ਲੈ।
ਅਸੀਂ ਮੂੰਹ ਲਾਈਏ ਠੰਡਾ ਗਿਆ ਨਾ ਤੈਨੂੰ।
ਓਏ ਜੀਜਾ ਹੁੰਦਾ ਹੋਈ ਆ।
ਜਾਂ ਇੱਥੇ ਤੇ ਫੜ ਲਿਆ, ਦੁਕਾਨ ਹੋਣੀ ਉਰੇ
ਲੈ ਹੁਣ ਨਹੀਂ ਲੈ ਦੁਕਾਨ ਵੀ ਜਾਣਾ ਹੈਗਾ।
ਹੈ ਨਹੀਂ ਇੱਥੇ ਨੇੜੇ ਤੇੜੇ।
ਥੋੜੇ ਜਿਹੜੇ ਕਿਹੜੀ ਦੁਕਾਨ ਆ ਜਾ ਕੇ ਚੱਪਰੀਆਂ ਕੋਲ।
ਕੋਈ ਹੁਣ ਨਹੀਂ, ਹੁਣ ਨਹੀਂ ਪੂਰਤੀ ਹੈ ਤੇਰੀ ਕੇ।
ਮੈਂ ਤਾਂ ਗਿਆ ਲੱਖੀ ਉਹ ਕੋਲ ਤੇ ਫੜ ਲਿਆ ਬਸ, ਜਿੱਕਣਾ ਇਹਨੇ ਮੈਨੂੰ ਕਿਹਾ।
ਬਰਗਰ।
ਹਾਂ, ਕਿੰਨਾ ਕੁ ਰਹਿ ਗਿਆ ਹਲੇ?
ਚੱਲ ਬਾਈ ਰਹਿੰਦਾ ਤਿੰਨ ਚਾਰ ਰਹਿ ਗਏ ਬਸ।
ਬਸ ਤਿੰਨ ਰਹਿ ਗਏ, 6 ਹੋਏ ਆ, 7 ਹੋ ਗਏ
ਲੈਟਰ ਅੱਠ ਲਈ ਪਿਛਲੀ ਘੰਟਾ ਜਾਂ ਨਾ ਜਿਹਦੇ ਦੀ ਆਈ ਹੈ।
ਅੱਜ।
ਹਾਂ, ਜਾਂ ਨਾ ਅੱਠ ਲਈ। ਅੱਜ ਉਹ ਮੌਸਮ ਹੁਣ ਤੀਏ ਪੈਰ ਠੰਡਾ, ਪਹਿਲਾਂ ਗਰਮੀ ਬਹੁਤ
ਲੈ।
ਚੱਲੀ ਗਿਆ ਵਜੇ ਲਾਈਟ ਉਰੇ?
ਹੈ।
ਲਾਈਟ ਚੱਲੀ ਗਿਆ ਵਜੇ 12 ਆ ਗਈ ਸੀ।
ਲਾਈਟ ਤਾਂ ਹੋਈ 12, ਪੂਰੇ 12 ਵਜੇ ਆ ਗਈ ਅੱਜ। ਪੂਰੇ 12, ਹੁਣ ਪੂਰੇ 8 ਠੂਗੀ।
ਕਿਆ ਪਤਾ ਘੰਟਾ ਵੱਧ ਦੇ ਦੇ, ਰਾਤ 10:30 ਵਜੇ ਭੱਜੀ ਹੈ ਨਾ।
ਰਾਤ ਹਾਂ ਟਾਈਮ ਦੇ ਦਿੱਤਾ ਤਾ ਉਹਨਾਂ ਨੇ।
ਟਾਈਮ ਦੇਤਾ ਜਿਹੜਾ ਕੱਟਿਆ ਤਾਂ ਆਇਆ ਵਾ ਮੈਸੇਜ।
ਹਾਂ,
ਵੀ ਜਿਹੜਾ ਟਾਈਮ ਕੱਟਿਆ ਏ।
ਚੱਲ ਦੇਖਦੇ ਹਾਂ ਕਿਆ ਬਣਦਾ। ਇਹਨੂੰ ਛੱਡ ਦੇਣਾ ਆਪਾਂ ਨੇ।
ਹਜੇ 8 ਵਜਣ ਵੀ ਕਾਫੀ ਟਾਈਮ ਪਿਆ, ਹਜੇ ਘੰਟਾ ਖੰਡ ਪਿਆ ਹਲੇ।
4 ਵਜੇ ਆਉਣੀ ਸਵੇਰੇ, ਉਹ ਫੇਰ ਨੱਠ ਕੇ।
ਲੜੇ ਕਰਾਈ ਲੜ ਕਰਾਂ ਕਰਾਂ
ਹੈ ਕਰਾਂ ਹੈਗੀ ਆ।
ਇਹ ਹੁਣ ਸਵੇਰੇ 4 ਵਜੇ ਆਉਣੀ ਫਿਰ ਹਨਾ।
ਰਾਤ ਬਸ ਆਂਗਾ ਲੜਨਾ ਯਾਰ।
ਹਾਂ 4 ਵਜੇ।
ਫਿਰ 4 ਇਹਨੂੰ ਛੱਡ ਦੇਣਾ, ਸਵੇਰੇ ਬਣਾ ਕੇ ਦੇਖ ਲੂੰਗੇ।
ਹਾਂ ਕੱਦੂ ਹੋ ਜਾਣਾ ਜਿੰਨੇ ਨੂੰ ਤਾਂ ਆਉਣਾ।
ਹਾਂ ਠੀਕ ਨਹੀਂ,
4 ਵਜੇ ਜੇ ਤੂੰ ਛੱਡ ਕੇ 6-7 ਵਜੇ, 7-8 ਵਜੇ ਨੂੰ ਤੇਰਾ ਕੱਦੂ ਹੋ ਜਾਊਗਾ।
ਆਉਣਾ ਤਾਂ ਮੈਂ ਵੀ 4 ਵਜੇ ਹੀ ਆ, 4 ਵਜੇ ਹੀ ਆਉਂਗਾ। ਜਦ ਲਾਈਟ ਆ ਗਈ ਕਹਿੰਦੇ ਮੈਂ ਆ ਜਾਣਾ।
ਕੱਲ ਨੂੰ ਨਿਬੇੜਦੇ ਉਹਨੂੰ ਭਾਈ, ਇਹ ਆਉਣੇ ਵਾਲੇ ਹੀ ਆ।
ਕੱਲ੍ਹ ਨੂੰ ਪਨੀਰੀ ਪੱਟੂਗੇ
ਪਤਾ ਨਹੀਂ। ਹਾਂ ਪੱਟੂਗੇ ਕੱਲ ਨੂੰ, ਮੈਨੂੰ ਉਮੀਦ ਆ।
ਬਾ, ਕੱਲ੍ਹ ਨੂੰ ਤਿਆਰ ਹੈ ਸਾਡਾ ਰੌਲਾ ਜੇਬ ਦੇਣੀ ਆ ਹੁਣ ਅਸੀਂ ਸਵੇਰੇ ਸਾਜਰੇ ਸਾਰੀ ਤਿਆਰੇ ਆ। ਹੁਣ ਕਿਆ ਪਾਣੀ ਪਾ ਦੂੰਗੇ ਥੋੜਾ ਜਿਹੜਾ ਪਿਆ ਵਿੱਚ।
ਡਾਕਰ ਕਰਕੇ ਪਾਣੀ ਘੱਟੇ ਖਾਂਦਾ ਫਿਰ ਇਹ, ਜਾਂ ਜੈਕ ਜਾਂ ਮਾਰ ਜਾਂਦਾ।
ਲੈ ਇਹਦਾ ਬਹੁਤ ਫਰਕ ਆ ਰੂਟਾ ਬੀਟਰ ਦਾ ਯਾਰ।
ਹਾਂ ਪਾਣੀ ਨਿਕਲਦਾ ਕਿੱਧਰ ਨੂੰ ਤਾਂ ਸਾਰੇ ਦਾ
ਇਹਦਾ ਪਾਣੀ ਸਾਰਾ ਹੀ ਇੱਥੇ ਨੂੰ ਆਏ ਉਹ ਮੋਗਾ ਡਰੇਨ ਦਾ ਡਰੇਨ ਚ ਕਰ ਦਿੰਦਾ ਜਦੇ ਉਹ ਢਾਲ ਆਹ ਦੋ ਤਿੰਨ ਕਹਿੰਦਾ ਇੱਧਰ ਨੂੰ ਕਰ ਜਾਂਦਾ ਐ।
ਉਹ ਹੁੰਜੇ ਚ ਨੂੰ ਉੱਤੇ ਨੂੰ ਹੈ, ਤਾਂ ਹੀ ਨੂੰ ਢਾਲ ਆ ਉਹਨਾਂ ਦੀ ਵੀ। ਹਾਂ
ਜਿਹੜਾ ਫਿਰ ਮਾੜਾ ਮੋਟਾ ਰਹਿੰਦਾ ਉਹ ਪਰਾਂ ਨੂੰ ਚਲੀ ਜਾਂਦਾ, ਉਹ ਡਰੇਨ ਚ ਚਲੀ ਜਾਂਦਾ ਉੱਧਰ ਨੂੰ ਵੀ ਆਇਓ ਉੱਧਰ ਨੂੰ ਢਾਲ ਉਹ ਕੋਠੇ ਕੋਲ ਨਿਕਲਦਾ ਜਾ ਕੇ ਡਰੇਨ ਚ।
ਅੱਛਾ ਉਧਰ ਨੂੰ ਵੀ ਢਾਲ ਆ, ਤਾਂ ਹੀ ਲਿਫਾਫਾ ਲਾਇਆ ਉਧਰ,
ਤਾਂ ਹੀ ਲਿਫਾਫਾ ਲਾਇਆ ਉਹ ਖੇਤ ਦਾ ਇੰਨਾ ਫਰਕ ਹੈ ਇੰਨਾ।
ਉਹਦੀ ਉਧਰ ਨੂੰ ਢਾਲ ਆ।
ਉਹਦੀ ਉੱਧਰ ਨੂੰ ਢਾਲ ਆ। ਪਹਿਲਾਂ ਮਰ ਜਾਂਦੀ ਸੀ ਉਰੇ ਕਣਕ, ਅਸੀਂ ਫਿਰ ਆ ਕਰਾ ਕੇ ਉੱਧਰ ਛੱਡਤਾ ਸਾਰੇ। ਫਿਰ ਠੀਕ ਨਹੀਂ ਰਹੇ।
ਖੇਤ ਵਧੀਆ ਲੋਟ ਆ।
ਹੋਰ ਕਿਆ ਗਾਹ ਨੂੰ ਕਾਲੇ ਵਾਲੀ ਵੀ ਕਰਾ ਦੇਣੀ ਅਸੀਂ। ਉਹਦਾ ਦੋ ਕਿਆਰੇ ਬਣਾਉਣੇ ਆ।
ਆਹੋ ਚਾਹੀਦੀ ਦੋ ਕਿਆਰੇ ਯਾਰ
ਪਾਈਪ ਲਾਈਨ ਉਹਨੂੰ ਕਹਿਣਾ ਦਵਾ ਦੇ। ਇੱਕ 4 ਵਿੱਘੇ ਦਾ ਬਣਾਉਣਾ, ਦੋ ਉਹਦੇ ਦੋ ਕਿਆਰੇ ਬਣਾਉਣੇ ਆ, ਤਿੰਨ ਕਿਆਰੇ ਬਣਾਉਣੇ ਸਾਰੇ।
ਮੇਰੇ ਹਿਸਾਬ ਨਾਲ ਤੇਰਾ ਬਾਈ ਆ ਵੀ ਇੱਕੋ ਕਿਆਰਾ ਚਾਹੀਦਾ ਤਾ ਤੇਰੇ ਤੱਕ।
ਆਹਾ
ਹਾਂ ਇਹ ਕਿਹੜਾ ਕਿਸੇ ਪਾਸੇ ਨੂੰ ਪਾਣੀ ਟੁੱਟਣਾ ਤੇ ਇਹਦਾ।
ਇਹ ਕਿੱਥੇ ਰੁੜਦਾ?
ਹਾਂ ਗੱਬੇ ਖਾਲ ਆ ਗਈ, ਇੱਧਰ ਉਹ ਆ ਗਈ, ਇੱਕੋ ਕਿਆਰਾ ਮੌਜ ਕਰ।
ਹਾਂ ਉਹ ਫਿਰ ਜਨਰੇਟਰ ਚਾਹੀਦਾ ਨਾਲ ਬਾਈ ਪਾਣੀ ਲਾਉਣਾ।
ਨਾਲ ਵੱਟਾਂ ਸਾਫ਼ ਕਰਨੇ ਤੇ ਨਹੀਂ ਕੱਦੂ ਨੂੰ ਇਹ ਆ, ਬਾਅਦ ਚ ਤਾਂ ਕੋਈ ਸਿਆਣਦਾ ਹੀ ਨਹੀਂ।
ਕੱਦੂ ਕੱਦੂ ਦਾ ਬਾਅਦ ਮਾਨੀ ਕੱਦੂ ਕੱਦੂ।
ਫੇਰ ਕੱਦੂ ਕੱਦੂ ਨੂੰ ਆ। ਹੁਣ ਇਹਦਾ ਜਨਰੇਟਰ ਲਾ ਕੇ ਭਰੇ ਉਧਰ।
ਹਾਂ ਹੋਰ ਕਿਆ। ਹੁਣ ਮੈਂ ਆਏ ਤਾਂ ਹੀ ਤਾਂ ਮੈਂ ਤਾਂ ਕੱਦੂ ਦੱਬ ਲੈ ਗਿਆ ਅੱਜ ਉਰੇ ਸਹੀ।
ਅੱਜ ਜਨਰੇਟਰ ਕਿੰਨਾ ਕੁ ਚਲਾਇਆ?
ਜਨਰੇਟਰ ਸਵੇਰੋਂ ਚਲਾਤਾ ਇਹ 7 ਵਜੇ, 12 ਵਜੇ ਬੰਦ ਕਰਤਾ।
12 ਵਜੇ ਬੰਦ ਹੋਇਆ, 5 ਘੰਟੇ
ਫਿਰ ਹੁਣ ਉਹੀ ਪਾਣੀ ਗਿਆ ਫੇਰ ਰਲ ਗਿਆ ਲਾਈਟ ਵਾਲਾ।
ਤਾਂ ਹੀ ਬਣਨਾ ਕੁਛ।
ਹੋਰ ਆਏ ਤਾਂ ਫੇਰ ਘੁਮਾਉਂਦਾ ਫਿਰ ਆ ਟਰੈਕਟਰ। ਮੈਂ ਇੱਕ ਨਹੀਂ ਗੱਲ ਬਣਨੀ ਹੈਗੀ, ਜਾਈ ਆ ਆਈ ਆ, ਮੈਂ ਨਿਬੇੜ ਕੇ ਕੰਮ ਪਾਸੇ ਕਰ।
ਚੱਲ ਹੁਣ ਫਿਰ
ਫਿਰ ਮੋਟਰਸਾਈਕਲ ਦੇ ਕੰਮ ਰਹਿਣਾ ਮਿੱਤਰਾਂ ਦਾ।
ਉਹ ਜਾਂਦਾ ਉੱਥੇ ਹੀ ਬਾਦੀ ਤੇਰਾ ਖੇਤ ਖਾਲੀ ਕਰਿਆ ਪਿਆ ਮੱਕੀ ਵਾਲਾ ਵੀ।
ਹੋਰ ਉਹ ਬਾਅਦ ਨਾਲ ਇਹਨੇ ਕਿਹਾ ਮੈਂ ਜਾਂਦਾ ਜਾਂਦਾ ਬਾਦੇ ਉਹਨੂੰ ਸਵੇਰੇ ਫਾਲੇ ਨਾਲ ਖਾਲ ਦੂੰਗੇ।
ਹਾਂ ਹਾਂ ਫਿਰ ਧੁੱਪਾਂ ਲੱਗ ਜੂ।
ਇੱਕ 6-7 ਕੱਲ੍ਹ ਨੂੰ ਕੀਲੇ ਕੰਪਿਊਟਰ ਕਰਨੇ ਫੇਰ। ਹੁਣ ਬੰਦੇ ਕੱਲ੍ਹ ਅੱਜ ਰੋਕੇ ਵੀ ਆ, ਮੈਂ ਕੱਲ੍ਹ ਨੂੰ ਕਰੂੰਗੇ।
ਆਹੋ
ਤੇ ਕੱਲ੍ਹ ਨੂੰ ਬਿੰਦਰ ਨੂੰ 6 ਵਜੇ ਫੜਾ ਦੇਣਾ ਟਰੈਕਟਰ ਪਰ ਵੀ ਲੰਘ ਜਾ ਆਪਣਾ ਸਾਜਰੇ ਹੀ। ਅਸੀਂ ਵੱਟਾ ਚੀਰ ਦੇਣੀ ਜਿਹੜੀ ਆ ਕੇ। ਜਿਹੜਾ ਬਿੰਦਰ ਦਾ ਪਾਣੀ ਪੂਣੀ ਦੇਖਣਾ ਅਸੀਂ ਦੇਖ ਲੂੰਗੇ ਉਰੇ। ਠੀਕ ਨਹੀਂ ਨੱਕਾ ਹੀ ਮੋਟਰ ਚੱਲਦੀ ਹੋਣੀ ਆ ਇੱਥੇ, ਦੇਖ ਲੂੰਗੇ ਘਾਟਾ ਵਾਧਾ ਉਹਦਾ।
ਆਹੋ ਠੀਕ ਆ, ਉਹਦੇ ਨਾਲ ਰੋਡ ਪਰੇ ਉੱਪਰੇ ਆ।
ਹੋਰ ਕਿਆ ਇਹੀ ਰੋਡ ਭਰੇ ਆ ਬਸ ਆਏ
ਚਾਰ ਲੈ ਕੇ ਆਇਆ।
ਚਾਰੇ ਗਿਆ ਤਾਂ ਬਾਈ ਤਾਂ ਮੈਨੂੰ ਨਹੀਂ ਪਤਾ, ਉਹਨੇ 4 ਦਿੱਤੇ,
6 ਬਾਈ। ਲੈ
ਸਾਰਾ ਹੀ ਕੰਮ ਡਾਵਾਂ ਡੋਲੇ ਕਰੀ ਫਿਰਦਾ ਹੈ।
ਉਹਨੂੰ ਫੋਨ ਪਰ 6 ਕਿਹਾ ਮੈਂ,
ਮੈਨੂੰ ਨੇ 4 ਦੀ ਪਰਚੀ ਦਿੱਤੀ, ਮੈਂ 4 ਫੜ ਲਿਆ।
ਲਾ ਉਹ ਵੀ ਉਫਲਿਆ ਫਿਰਦਾ ਹੁਣ।
ਪਤਾ ਨਹੀਂ ਮੈਂ 6 ਕਾ ਕੀ ਗਿਆ ਨਾਲ ਇਹਨੂੰ।
ਹੋਰ ਚੱਲ ਪਹਿਲਾਂ ਖਾ ਲਈਏ ਹੁਣ।
ਮੈਂ ਫੜ 500 ਰੁਪਇਆ, ਮੈਂ ਆਂਦੀ ਆ ਨਾ ਨਹੀਂ ਕਰੀ ਹੁੰਦੀ ਮੈਂ ਇਹਨੂੰ।
ਆਪਣਾ ਜਿਹੜਾ ਤੇਰਾ ਬਈ ਖਾਤਾ ਲਾਇਆ ਵਾ, ਉਹਦੇ ਚ ਲਿਖ ਲਈ 500 ਰੁਪਏ।
ਬਾਈ 133 ਰੁਪਇਆ ਅੱਜ ਹੋਏ ਤੇਰੇ ਵੱਲ।
ਹਾਂ, ਉਹ ਤਾਂ ਆਪਣਾ ਕੱਟ ਲੈ।
ਨਾ ਕਿਤੇ ਨਹੀਂ ਚੱਲਦਾ ਰਹਿੰਦਾ।
ਹਾਂ, ਨਾ ਨਾ, ਹਿਸਾਬ ਕਿਤਾਬ ਕਹਿੰਦਾ ਮਾਇਆ ਧੀਆਂ ਦਾ ਹਿਸਾਬ ਕਿਤਾਬ ਸਹੀ ਰਹਿਣਾ ਚਾਹੀਦਾ।
100 ਰੁਪਏ ਨੂੰ ਕਿਹਾ। ਉਹ 100 ਰੁਪਏ ਦਾ ਕਹਿੰਦਾ ਹਿਸਾਬ ਚ ਯਾਰ।
ਨਹੀਂ ਨਹੀਂ, ਹਿਸਾਬ ਕਿਤਾਬ ਸਹੀ ਰਹਿਣਾ ਚਾਹੀਦਾ।
ਨਾ ਬਰਗਰ ਇੱਕੇ ਲਿਆਂਦਾ ਸਾਲਾ।
ਬਰਗਰ ਆ ਪੰਮਾ ਪਤਾ ਨਹੀਂ ਕਿਹੜੇ ਹਿਸਾਬ ਨਾਲ ਲੈ ਕੇ ਆਇਆ।
ਯਾਰ ਉਹਨੇ ਚਾਰ ਫੜਾਏ, ਮੈਂ ਚਾਰ ਫੜ ਕੇ ਆ ਗਿਆ।
ਮੈਂ ਫੋਨ ਕਰਿਆ 6 ਬਰਗਰ, ਠੀਕ ਆ।
ਵੀ ਖਾਣਾ ਖਾ ਲਾ।
ਉੱਥੇ ਫੋਨ ਆਇਆ ਮੈਨੂੰ, ਕਹਿੰਦਾ ਬਾਈ, ਮੈਂ ਕਹਿੰਦਾ 6 ਪੈਕ ਕਰਿਆ, ਕਹਿੰਦਾ ਇਹ ਚਾਰ ਵਾਲਾ ਪੈਕਟ ਲੈ ਕੇ ਆਇਆ ਕਹਿੰਦਾ ਇਹ।
ਠੰਡਾ ਵੀ ਨਹੀਂ ਲਿਆਂਦਾ, ਠੰਡਾ ਵੀ ਨਹੀਂ ਲੈ ਕੇ ਆਏ।
ਫਿਰ ਮੈਨੂੰ ਚਾਰ ਦਿੱਤੇ, ਮੈਂ ਚਾਰ ਫੜ ਲਿਆ।
ਨਹੀਂ ਤਾਂ ਸ਼ੈਕ ਕਿ ਦੇਖਣ ਤੇ ਵੀ ਕਾਇਆ ਨਹੀਂ ਹੋਰ ਕਰਾਉਂਦਾ ਉਹ ਤੇ।
ਨਾ ਨਾ ਬਾਈ,
ਚੱਲ ਜਿਹੜੇ ਆ ਗਏ ਚਾਰੇ ਬੰਦੇ ਆ ਫਿਰ ਆਪਾਂ।
ਕੋਈ ਕੰਮ ਨਹੀਂ ਮੈਂ ਜ਼ਿਆਦਾ ਕਰਿਆ ਬਾਈ। ਉਹ ਬਹਿ ਦੋ ਬੰਦੇ ਹੋਰ ਤੇ ਜਿਹੜੇ ਉਹ ਚੱਲ ਕਿਸਮਤ ਚੰਗੀ ਦੀ ਬੰਦੇ ਉੱਧਰ ਤੇ ਹੋ ਗਏ।
ਫੌਜੀ ਕਿੱਥੇ ਗਿਆ? ਫੌਜੀ ਦਾ ਕਿਆ ਕਰਿਆ? ਫੌਜੀ, ਹਾਂ,
ਫੌਜੀ ਯਾਰ ਦੋਸਤ ਕਿੱਥੇ ਗਏ?
ਚੱਲ ਮੈਂ ਨਹੀਂ ਖਾਂਦਾ ਫਿਰ ਆਈ।
ਤੂੰ ਤਾਂ ਖਾ ਲੈ ਹੁਣ, ਹੁਣ ਤਾਂ ਚਾਰੇ ਆ ਆਪਾਂ।
ਨਾ ਪੂਰੇ ਖਾ ਲਾ, ਚਾਰੇ ਜਣੇ ਆ, ਚਾਰ ਬਰਗਰ ਆ।
ਫੌਜੀ ਕਿੱਧਰ ਨੂੰ ਗਿਆ ਹੁਣ?
ਫੌਜੀ ਸਵੇਰ ਤੇਰੇ ਨਾਲ ਫਿਰਦਾ, ਉਹ ਤਾਂ ਬਾਗਾ ਖਾਣੀ ਆਪਾਂ ਨੇ।
ਫੌਜੀ ਦਾ ਚੱਲ ਵਿਚਾਰਾ ਇੱਥੇ ਹੀ।
ਤੇ ਕੱਲ ਨੂੰ ਖਿਲਾ ਦੂੰਗਾ ਫੌਜੀ ਨੂੰ, ਕੱਲ ਨੂੰ ਸਹੀ ਹੁਣ।
ਕੱਲ ਨੂੰ ਸਹੀ। ਪੰਮੇ ਦਾ ਲੜਾਤੇ ਤਾਂ ਅੱਜ।
ਲੈ
ਹੋਰ ਲਫੜਾ ਦੇ ਉਹਨੂੰ, ਖਾ ਲਵੇ।
ਨਾ ਪੰਮਾ ਠੰਡਾ ਲੈ ਕੇ ਆ ਤੇਰਾ ਪੀਣ ਨੂੰ।
ਸਾਡੇ ਫਿਰ ਅਸੀਂ ਚੰਡ ਦੇਣਾ ਫਿਰ।
ਉਹ ਚ ਉਹ ਚ ਹੈ ਚ
ਅੱਧਾ ਅੱਧਾ ਕਰ ਲਓ।
ਹਾਂ,
ਉਹ ਖਾ ਲਏ ਅਸੀਂ, ਤੂੰ ਖਾ ਲਾ।
ਨਾ ਠੰਡਾ ਲੈ ਕੇ ਆਇਆ ਪੀਣ ਨੂੰ। ਮੈਂ
ਭਾਈ ਆ ਪਾਣੀ
ਹੋਰ ਕਿਆ,
ਕਿਹਾ ਯਾਰ ਇਹ ਨਾ ਕੁਝ ਵੀ ਨਹੀਂ ਕਰਿਆ
ਲਿਆ।
ਮੈਂ ਠੰਡਾ ਲਿਆਈ ਕਾਲਾ, ਕਾਲਾ ਨਾ ਪੀਲਾ ਕੁਝ ਵੀ ਨਹੀਂ ਆਇਆ,
ਨਾ। ਉਹ ਦੇਖ ਲੈ ਭਾਈ,
ਕੁਝ ਵੀ ਨੀ ਲੈ ਕੇ ਆਇਆ ਪੰਮਾ ਤਾਂ।
ਉਹ ਕਹਿੰਦਾ ਵੀ ਬੈਠੇ ਵੀ ਭੁੱਖੇ ਸਵੇਰ, ਦੇਖ ਲੈ ਬਾਗਰ ਅੱਧਾ ਤਾਂ ਆਇਆ ਸਾਨੂੰ।
ਦੇਖ ਲੈ ਕਿਆ ਹੁਣ ਅਸੀਂ ਰਾਤ ਕਰੀਏ ਭੁੱਖੇ ਸਾਧੂ ਦੱਸ, ਸਮਾਨ ਨਹੀਂ ਪੂਰਾ ਆਇਆ ਸਾਡਾ।
ਹਾਂ,
ਹਾਂ, ਫੜੇ ਪੁੱਛਣਾ ਤਾਂ ਕਹਿ ਕਹੇ ਅੱਗੇ
ਉਹ ਮੈਨੂੰ ਉਹਨੇ ਫੜਾਏ, ਮੈਂ ਫੜ ਕੇ ਆ ਗਿਆ। ਮੈਂ ਤੈਨੂੰ
ਉਹ ਨਾ ਨਾ ਉਹਦਾ ਮੈਸੇਜ ਆਇਆ ਮੈਨੂੰ, ਕਹਿੰਦਾ ਕਿ ਗਲਤ ਲਫਾਫਾ ਜਾ ਚੱਕ ਲਿਆ ਤੂੰ।
ਜੇ ਤਾਂ ਹੋਵੇ ਨੇੜੇ 5 ਕਿਲੋਮੀਟਰ ਹੈ, ਇੰਨੇ ਦਾ ਬਰਗਰ ਨਹੀਂ ਲਿਆ ਮੋਟਰਸਾਈਕਲ ਤੇਰੇ ਵਾਲੇ ਦਾ ਹੈ ਕਿ ਨਹੀਂ?
ਛੇ ਲਫਾਫਾ ਹੋਰ ਤਾਂ ਕਹਿੰਦਾ ਬਾਈ, ਲਫਾਫਾ ਗਲਤ ਜਾ ਚੱਕ ਲਿਆ ਤੂੰ ਨਾ।
ਹਾਂ,
ਉਹਨੇ ਫੜਾਇਆ ਯਾਰ,
ਲਫਾਫਾ ਛੇ ਵਾਲਾ ਹੋਰ ਤਾਂ
ਛੇ ਵਾਲਾ
ਉਹਨੇ ਫੜਾਇਆ ਮੈਨੂੰ। ਲੱਕੀ ਆਪ ਹੈ ਨਹੀਂ ਅਸਲ ਚ।
ਮੈਂ ਚੱਕਰ ਉਹੀ ਪੈ ਗਿਆ।
ਲੱਕੀ ਜਾਏ ਹੋਵੇ ਜਾਂ ਨਾ ਹੋਵੇ, ਸਮਝਣੇ ਫਰਕ ਪੈ ਗਿਆ ਤੈਨੂੰ।
ਤੇ ਉੱਥੇ ਅੱਗੇ ਅੱਗੇ ਕਿਹਾ ਤਾਂ
ਮੈਂ ਬਾਈ ਗੱਗੇ ਨੇ ਬਰਗਰ ਕਿਹਾ, ਚਾਰ ਦੇ ਦੇ।
ਚਾਰ ਫੇਰ ਤਾਂ ਇਹ ਕਾਹਤੇ ਗਿਆ ਬਾਈ?
ਆ ਚੱਕਰ ਹੋਇਆ।
ਚਾਰ ਕਾਹਤੇ ਗਿਆ ਤੈਂ?
ਇਹਨੇ ਚਾਰ ਕਿਹਾ, ਉਹਨੇ ਦੋ ਕੱਢਤੇ ਜਾਂਦੇ।
ਹਾਂ, ਜਦੇ ਕੱਢਦੇ ਹੁੰਦੇ।
ਉਹ ਉਹਨੇ ਕਿਹਾ ਵੀ ਮੇਰੇ ਗਲਤੀ ਹੋ ਗਈ ਛੇ ਪਾ ਕੇ।
ਹਾਂ, ਕਿਤੇ ਮਿਲਾਇਆ ਨਹੀਂ ਪੂਰਾ ਰਸਤੇ ਮੈਂ
ਲੈ
ਗੱਗੇ।
ਉਹ ਨਹੀਂ ਪਤਾ ਬਾਈ, ਜਾਂ ਬਿਹਾਣੀ ਬਹੁਤ ਹੈ ਤਾਂ ਇਹ ਪਤਾ ਕਿੱਥੇ ਪੂਰਿਆ ਆ।
ਭਾਈ ਪਤਾ ਕੁਝ ਨਹੀਂ ਹੈਗਾ ਯਾਰ। 5 ਕਿਲੋਮੀਟਰ ਦਾ ਬੰਦਾ ਕੋਈ ਨਾ ਕੋਈ ਮਿਲੇ ਜਾਂਦਾ। ਹਾਂ
5.5 ਕਿਲੋਮੀਟਰ ਆ ਬਾਈ ਇਹ। ਕੱਲ ਜੋਖਿਆ ਸੀ,
5.5 ਪੂਰਾ 5.5 ਪੈਂਦਾ।
ਹਾਂ
ਜੋਖਿਆ ਕਾ ਜੋਖਿਆ ਸੀ ਨਾਲੇ।
ਹਾਂ,
ਜੋਖਿਆ ਹੈ, ਮਿਣਿਆ ਨਹੀਂ, ਜੋਖਿਆ।
ਨਾ ਜੋਖਿਆ ਜੋਖਿਆ
ਜੋਖਿਆ ਪੂਰਾ।
5.5 ਕਿਲੋਮੀਟਰ ਪੈ ਜਾਂਦਾ।
ਜਿਹੜੇ ਸਾਰਾ ਮੋਟਰਸਾਈਕਲ ਆਇਆ ਜੋਖ ਜੋਖ ਹੀ ਆਇਆ।
ਹਾਂ, ਪੂਰਾ ਹੈ ਨਾ।
ਫੌਜੀ ਦੀ ਪਨੀਰੀ ਆ ਗਈ ਆ, ਉਹ ਦੇਖ ਉੱਧਰ।
ਹੈ
ਆਹੋ ਉਹਦੇ ਪਨੀਰੀ ਲਿਆ ਫੌਜੀ।
ਫੌਜੀ ਦੀ ਪਨੀਰੀ ਆ ਗਈ।
ਹਰ ਬਹੁਤ ਤੇਜ਼ ਹੈ ਫੌਜੀ ਦੀ ਵੀ।
ਫੌਜੀ ਦੇ ਯਾਰ ਬੇਲੀ ਬਹੁਤ ਆ, ਜਦੇ ਨਾਲ ਦੇ
ਹੋਰ ਇਹਦੀ ਵੀ
26 ਦਾ ਭੋਲੂ
ਕੀੜੀ
ਆ ਗਈ।
ਵੱਢਣ ਲੱਗਿਆ ਵਾ।
ਕੀੜੀਆਂ ਵਾਂਗੂ ਫਿਰਦੇ ਨਾਲ ਦੇ ਸਹੀ।
ਉਹ ਆ ਡਾਕਟਰ ਦਾ ਟਰੈਕਟਰ ਆ, ਮੈਂ ਕਹਿੰਦਾ ਉਹੀ ਲੈ ਕੇ ਆਏ ਆ।
ਮੋਟਾ ਜਿਹਾ ਆਈ ਤਾਂ ਇੱਧਰ।
ਅੱਜ ਮੈਚ ਵੀ ਆ ਗੱਗਾ ਸੇਠ ਦਾ।
ਮੇਰਾ ਨਹੀਂ ਹੈਗਾ ਮੈਚ, ਇੰਡੀਆ ਦਾ ਆਸਟ੍ਰੇਲੀਆ ਨਾਲ ਮੈਚ ਅੱਜ, ਕਰੂਸ਼ਲ ਮੈਚ ਆ।
ਮੈਂ ਕਿਹਾ ਅੱਜ ਕੈ ਵਜੇ ਹੈ?
8 ਵਜੇ।
ਜਿਹਦਾ ਤੇ ਆਸਟ੍ਰੇਲੀਆ ਹਾਰ ਗਈ, ਆਸਟ੍ਰੇਲੀਆ ਬਾਹਰ ਆ।
ਹਾਂ, ਅੱਛਾ, ਇੰਡੀਆ ਬਾਹਰ ਹੈ।
ਜੇ ਇੰਡੀਆ ਹਾਰ ਗਈ, ਨਹੀਂ ਨਹੀਂ, ਫੇਰ ਅੰਦਰ ਆ, ਫਿਰ ਅਗਲੇ ਮੈਚ ਪਰ ਸੀਨ ਹੈ।
ਨਾ ਚਾਂਸ ਹੈਗੇ ਕੱਲ ਦੇ ਮੈਚ ਪਰ ਆ, ਕੱਲ ਦੇ ਪਰ ਸੀਨ ਆ ਫਿਰ।
ਜੇ ਅਫਗਾਨਿਸਤਾਨ 80 ਦੇ ਪਲੱਸ ਉੱਪਰ ਆਏ ਵੀ ਰਨ ਰੇਟ ਦੇ ਹਿਸਾਬ ਨਾਲ ਆ।
115 ਰਨ ਆ, ਨਾ 123 ਰਨ ਆ।
123 ਰਨਾਂ ਦਾ ਦੋਹਾਂ ਪਰ ਡਿਫੈਂਡ ਆ।
ਦੋਹਾਂ ਪਰ ਡਿਫੈਂਡ ਆ ਬਸ।
ਹੈ ਬਾਈ, ਹੈ ਦਾ ਹੈ ਕੋਈ
ਜੇ ਅੱਜ ਮਾੜਾ ਇੰਡੀਆ 50 ਗੈਲ ਹਾਰ ਗਈ,
8 4 8 4 12, 122 ਰਨ। ਹਾਂ,
ਗੱਗੇ ਨਾਲ ਜੱਸ
ਜੇ ਅੱਜ 50 ਗੈਲ ਹਾਰੀ ਆ ਤਾਂ ਕੱਲ ਨੂੰ 70 80 ਰਹਿ ਗਏ।
ਤਾਂ ਉਧਰ 70 ਰਹਿ ਗਏ।
ਜੇ ਅੱਜ ਇੰਡੀਆ ਜਿੱਤ ਗਈ ਤਾਂ ਵਧੀਆ ਜਿੱਤ ਜਾਵੇ, ਆਸਟ੍ਰੇਲੀਆ ਤਾਂ ਬਾਹਰ ਜਾਵੇ।
ਹੈ ਬੰਮੇ, ਹੈ ਦਾ ਭੁੱਸਾ ਮਾੜਾ ਹੈ ਦੇਖਣੇ ਦਾ।
ਹਾਂ, ਬਹੁਤ ਦੇਖੇ ਕਰਦੇ ਤੇ ਬਾਈ ਅਸੀਂ ਛੁੱਟੀ ਮਾਰ ਮਾਰ ਕੇ।
ਬਾਪੂ ਜੀ, ਬਾਪੂ ਜੀ ਸਾਡਾ ਰੇਡੂਆ ਜੇ ਟੈਲੀਵਿਜ਼ਨ ਤੇ ਰੇਡੂਆ ਉਹਨੇ ਬੈਠੇ
ਹਾਂ, ਉਹ ਵੀ ਬਹੁਤ ਦੇਖੇ ਕਰਦਾ ਤਾ।
ਹੁੰਦਾ ਹੀ ਹੁੰਦਾ ਦਾ ਹਾਂ।
ਤੇ ਕੱਲੇ ਨੇ ਸ਼ਾਮ ਨੂੰ ਹਟਿਆ, ਸਟੀਲ ਦਾ ਗਲਾਸ ਲੈ ਲੈਂਦਾ ਤਾਂ ਸਟੀਲ ਦਾ ਗਲਾਸ ਮਾਰ ਕੇ ਬੈਠ ਜਾਂਦਾ ਤਾਂ ਐਨ ਚੱਲਦਾ ਸਾਰੀ ਰਾਤ ਨੂੰ 12 ਵਜੇ ਖਤਮ ਹੋਣਾ ਤੇ 12 ਵਜੇ ਤੱਕ ਦੇਖਦਾ ਰੇਡੂਆ ਫੁੱਲ ਇੱਕ ਉੱਚਾ ਸੁਣਦਾ ਤਾਂ।
ਬਾਅਦ ਉਹੀ ਬਣਨਾ ਫਿਰ ਅੱਜ ਬਾਪੂ ਜੀ ਬਣਨਾ ਅੱਜ ਫਿਰ।
ਗੱਗਾ ਕਹਿੰਦਾ ਜੋਈ ਬਣਨਾ,
ਹਾਂ,
ਅੱਜ ਉਹਦੀ ਆਤਮਾ ਲਿਆਉਣੀ ਅੰਦਰ ਕਾ।
ਬਾਪੂ ਜੀ ਬਣਨਾ ਕਹਿੰਦਾ।
ਜੇ ਸਾਲਾ 12 1 ਵਜੇ ਖਤਮ ਹੋਇਆ ਤੇ 1 ਵਜੇ ਰੇਡੂਆ ਫੁੱਲ ਆਵਾਜ਼ ਆ ਕੇ ਉੱਚਾ ਸੁਣਦਾ ਤਾਂ ਉਹਨੂੰ। ਲਾ ਗੁਆਂਢੀ ਕਹਿੰਦੇ ਸਾਰੀ ਰਾਤ ਰੇਡੀਓ ਚੱਲੀ ਗਿਆ। ਜੇ ਕੱਲਾ ਹੀ ਕੱਲੇ ਨਹੀਂ ਪੈਣਾ ਤਾੜੀਆਂ ਮਾਰੀ ਜਾਣੀਆਂ ਫਿਰ।
ਅੱਜ ਤਾਂ ਹੁਣ ਜਾ ਕੇ ਟੈਲੀਵਿਜ਼ਨ ਲਾਉਣਾ ਸੀ ਜਾ ਕੇ, ਹੁਣ ਟੈਲੀਵਿਜ਼ਨ ਲਾਣਾ ਜਾ ਕੇ ਬੜਾ
ਚਸਕਾ ਬਹੁਤ ਮਾੜਾ, ਹੁਣ ਤਾਂ ਅਸੀਂ ਹਟ ਗਏ। ਪਹਿਲਾਂ ਬਹੁਤ ਚਸਕਾ ਮਾੜਾ ਹੁੰਦਾ ਤਾ,
ਹਾਂ ਹਾਂ ਠੀਕ ਆ।
ਉਧਰ ਮੋਟਰ ਪਾ।
ਪਹਿਲਾਂ ਚਸਕਾ ਬਹੁਤ ਮਾੜਾ ਤਾ ਬਾਈ ਮੈਚ ਦਾ।
ਮੋਟਰ ਪਾ ਹੇਠਾਂ ਲੱਗਿਆ ਵਾ ਘਾਹ, ਘਾਹ ਪਰ ਬਹਿ ਜਾਣਾ ਅਸੀਂ, ਨਾਲੇ ਮੈਚ ਦੇਖਣਾ, ਨਾਲੇ ਇੱਕ ਸਟੀਲ ਦਾ ਗਲਾਸ ਤੇਰੇ ਵਾਲਾ
ਹੂੰ ਹਾਂ, ਕਿੱਥੇ ਉਹ ਬਾਹਰ ਪਰਾਂ
ਮੋਟਰ ਪਰ ਸਿਰੇ ਵਾਲੀ ਪਰ
ਜਸਵੀਰ ਦੇ ਉਸੇ ਟੈਲੀ ਟੀ ਲੱਗੀ ਵੀ ਐਲਸੀਡੀ ਬਾਬੇ ਤਾਂ ਠੀਕ ਹੈ,
ਸ਼ੇਰੇ ਵਾਲੀ ਪਰ ਲੱਗੀ ਵੀ ਆ, ਨਹੀਂ ਲੱਗੀ ਹੋਈ ਦੂਆ ਲਾ ਜਾਣਾ ਆਪਣਾ ਲੈਪਟਾਪ ਲਾ ਜਾਣਾ, ਫੋਨ ਲਾ ਲਓ,
ਠੀਕ ਹੈ। ਹਾਂ
ਨਾ
ਰੱਖਣਾ ਹੀ ਆ ਉੱਥੇ।
ਆਹੋ ਠੀਕ ਹੈ, ਆਹੋ
ਸਾਹਮਣੇ ਫੋਨ ਰੱਖ ਕੇ ਬਹਿ ਜਾ, ਦੇਖਣਾ ਹੀ ਆ, ਨਾਲੇ ਮਨੋਰੰਜਨ ਕਰਨਾ।
ਚਾਰ ਬੰਦੇ ਇਕੱਠੇ ਹੋਣ ਦੇਖ ਸਵਾਦ ਆ ਨਹੀਂ, ਕਮਰੇ ਇਕੱਲਾ ਹੀ ਪਿਆ ਕਿਆ ਦੇਖੀਏ ਮੈਂ
ਠੀਕ ਹੈ। ਹਾਂ ਆਖੜੇ ਨਾਲ
ਚਾਰ ਜਣੇ ਹੈਗਾ ਖਰੂ ਪਈ ਜਾਂਦਾ
ਉਧਰ ਆਵਾਜ਼ ਦਿੱਤੀ, ਮੈਂ ਇਕੱਲਾ ਹੀ ਕਰਨ ਲੱਗ ਗਿਆ, ਮੈਂ ਭਾਈ ਪਰ ਕਿਆ ਕਰ ਲੈ ਯਾਰ।
ਵਾਲੇ
ਆਊਟ ਹੋਇਆ ਮੈਕਸਵੈਲ ਹੀ ਆਊਟ ਹੋਇਆ ਜਦ,
ਵੀ ਦੂਏ ਗੱਲ ਉਹ ਦੂਏ ਗੱਲ ਜੇ ਆਊਟ ਹੁੰਦਾ, ਜਦ ਜੇ ਦੋ ਜਣੇ ਬੈਠੇ ਦੂਏ ਜਦੇ ਹਿਲਾਉਣਾ ਜਾਂ ਆਊਟ ਹੋ ਗਿਆ, ਬਸ ਗੱਗੇ
ਏ ਆਟ ਹੋ ਗਿਆ, ਆਊਟ ਹੋ ਗਿਆ
ਜਾਂ ਮੈਕਸਵੈਲ ਜਦ ਮੈਕਸਵੈਲ ਆਊਟ ਹੋਇਆ ਪੰਮੇ
ਤੇ ਵੱਜ ਕੇ ਰਹਿਣਾ ਪੈਂਦਾ, ਇਹ ਮੁੱਕੇ ਹੀ ਮਾਰਨ ਲੱਗ ਜਾਂਦਾ।
ਗੱਗਾ ਮੈਂ ਵੀ ਹਿਲਾ ਦਬਾ
ਹੈ ਪੰਮੇ, ਜਦ ਮੈਕਸਵੈਲ ਆਊਟ ਹੋਇਆ ਮੈਂ ਬੈਟ ਬਾਲ ਥੱਲੇ, ਮੈਂ ਕਿਹਾ ਜੇ ਆਊਟ ਕਰ ਲਿਆ, ਮੈਂ ਫੇਰ ਪੈ ਗਿਆ, ਮੈਂ ਕਿਹਾ ਕਿਆ ਕਰਨਾ ਹੁਣ, ਚੁੱਪ ਕਰਕੇ ਪਈ ਆਪਣਾ।
ਹਾਂ, ਇਕੱਲਾ ਹੀ ਆ।
ਇਕੱਲੇ ਬੰਦੇ ਨੂੰ ਕਿਆ ਸਵਾਦ ਦੇਖੇ ਦਾ
ਜੇ ਹਾਰ ਕੇ ਗੱਲਾਂ ਦਾ ਰੋਣ ਜੋਗਾ ਰਾਸਣ ਜੋਗਾ।
ਬਹੁਤ
ਨਾ, ਬੰਦੇ ਚ ਚਾਰ ਬੰਦੇ ਇਕੱਠੇ ਹੋਣ ਫਿਰ ਦੇਖਣਾ ਸਵਾਦ ਤਾਂ ਹੀ ਹੈ ਮੈਚ ਦਾ।
ਬਹੁਤ ਖਰੂ ਬਾਈ ਕਰਦੇ ਤੇ ਅੱਗੇ ਬਾਈ, ਇਹ ਮੈਚ ਹੋਏ ਕਰਦਾ ਦੇਖੇ ਕਰਦੇ ਤੇ।
ਮੈਚ ਆਉਂਦੇ ਟਾਈਮ ਉੱਤੇ ਆ, ਸਵੇਰੇ 6:30 ਵਜੇ ਮੈਚ ਆਉਣਾ।
ਅੱਗੇ ਬਲੈਕ ਐਂਡ ਵਾਈਟ ਟੀਵੀ ਨੂੰ ਤਾਰਾਂ ਕੱਢੀ ਵੀ ਹੁੰਦੀ ਤੇ ਬੈਟਰੀ ਲਾਉਣ ਨੂੰ, ਕਿਉਂਕਿ ਲਾਈਟ ਬਹੁਤ ਭੱਜਦੀ ਸੀ, ਨਾ ਇਨਵੇਟਰ ਹੁੰਦੇ ਤੇ ਜਦੇ ਬੈਟਰੀ ਪਰ
ਹਾਂ, ਪੰਮੇ ਦਾ ਬਹੁਤ ਚਲਾਇਆ ਬਾਈ, ਪੰਮੇ ਸਾਰਾ ਬੈਗ ਇਕੱਠਾ ਕਰਨਾ ਬੈਟਰੀ ਉੱਤੇ, ਅਸੀਂ ਬਹੁਤ ਦੇਖਿਆ ਬੈਟਰੀ ਪੰਮੇ ਦੀ।
ਬੈਟਰੀ ਵੀ ਲਾ ਕੇ ਜਦੇ ਟੈਲੀਵਿਜ਼ਨ। ਪ੍ਰਧਾਨ ਬਹੁਤ ਸ਼ੌਂਕ ਹੁੰਦਾ ਤਾ ਪ੍ਰਧਾਨ ਨੂੰ,
ਹਾਂ
ਜਦ ਲਾਈਟ ਭੱਜ ਗਈ, ਮੈਚ ਚੱਲਦਾ ਹੋਵੇ, ਪੰਮੇ ਦੇ ਕਿਆ ਪਹੁੰਚ ਜਾਂਦੇ ਅਸੀਂ ਜਦੇ ਵੀ ਇਹਨੇ ਤਾਂ ਬਈ ਬੈਟਰੀ ਪਰ ਲਾ ਹੀ ਲੈਣਾ।
ਜਦੇ ਬੈਟਰੀ ਪਰ
ਹਾਂ
ਬਸ ਬਲੈਕ ਐਂਡ ਵਾਈਟ ਨੂੰ ਦੋ ਤਾਰਾਂ ਨਿਕਲ ਜਾਂਦੀ ਤੇ ਪਿੱਛੇ ਨੂੰ ਬਸ ਜਦੇ ਬੈਟਰੀ ਪਰ
ਬਹੁਤ ਚਸਕਾ ਦਾ
ਹਾਂ ਠੀਕ ਹੈ।
ਬਹੁਤ ਨਜ਼ਾਰਾ ਤਾ।
ਚਸਕਾ
ਚੱਲ ਫੌਜੀ ਦਾ ਪਨੀਰੀ ਆ ਗਈ ਭਾਈ, ਫੌਜੀ ਦੀ ਹੁਣ ਫੌਜੀ ਹੌਸਲਾ ਜਾ ਹੋਊਗਾ ਕੱਦੂ ਕਰ ਤੋਂ ਤੱਕ।
ਵਧੀਆ
ਮੇਰੀਆਂ ਬੇਸਾਂ ਖੜ ਗਈਆਂ ਅੱਜ, ਆਹ ਖੇਤ ਸੀ, ਪਤਾ ਨਹੀਂ ਕਿਆ ਹੋ ਗਿਆ।
ਹਾਂ
ਬੇਸਾਂ ਬੇਸਾਂ ਬੰਦ ਹੋ ਗਈਆਂ।
ਚੱਲਦੀ ਨਹੀਂ ਮੇਥੋਂ ਗਾ ਗੁਰਾ ਗਾ ਗੁਰਾ ਗਾ ਗੁਰਾ ਦਾ ਕੰਮ ਖਰਾਬ ਹੋਇਆ।
ਤਾਰਾਂ ਤੋਂ ਟੁੱਟ ਗਈ ਹੋਣੀ
ਗਰਮ ਹੋ ਗਿਆ ਇਹ ਭੈ ਗਰਦ ਨਾਲ ਭਰਿਆ ਪਿਆ ਵਿੱਚ, ਸਾਹ ਤਾਂ ਆਉਂਦਾ ਨਹੀਂ ਹੈਗਾ ਇਹਨੂੰ। ਗਰਮ ਹੈ ਵਿੱਚ ਤੇ ਜਿੱਦਣ ਖੋਲਣਾ ਦੇਖੀ ਕਿਆ ਕੋਲ ਨਿਕਲਦਾ ਇਹਦੇ।
ਇਹਦੇ ਵੀ ਥੋੜੇ ਮਾਰ ਲੇਗਾ ਹਵਾ, ਹਵਾ ਮਾਰ ਲੇਗਾ ਪੂਰਾ। ਇਹ ਵੀ ਸਾਫ਼ ਕਰਾਉਣਾ ਪੈਣਾ।
ਬੰਦ ਚਾਹੀਦਾ ਬਿਲਕੁਲ, ਹਵਾ ਮਾਰ ਲੇ ਕਰ।
ਗਰਮ ਹੁੰਦਾ ਫਿਰ ਪੱਖਾ ਲੱਗਾ ਵਾ, ਪੱਖਾ ਥੋੜਾ ਗਰਦ ਖਿੱਚਦਾ ਅੰਦਰ ਨੂੰ।
ਇਹ ਗਰਮ ਹੁੰਦਾ, ਥੱਲੇ ਪੱਖਾ ਲੱਗਿਆ ਹੋਇਆ ਹੈ। ਉਹ ਪੱਖਾ ਵਿੱਚ ਨੂੰ ਕਰਦਾ ਕਿਹੜੀ ਇਦਾਂ ਇਹ ਤਾਂ ਭਰ ਗਿਆ ਹੋਣਾ ਸਾਲਾ ਪੂਰਾ।
ਆਹੀ ਤਾਂ ਪੰਗਾ ਏ।
ਹਾਂ
ਚੱਲ ਆਏਗਾ, ਛੋਟੀ ਜੀ ਟੇਪ ਰੱਖ ਲੈ ਇੰਨੇ।
ਲੈ ਟੇਪ ਕਿੱਥੇ ਰੱਖ ਲਾ?
ਗੰਨੇ ਗੰਨੇ ਅੱਜ ਤਾਰ ਦੇਣਾ ਸਾਰਾ ਕੁਝ, ਛਤਰੀ ਛਤਰੀ ਸਾਰਾ।
ਕਾਹਦੇ?
ਸਾਡੇ ਕੋਲ ਮੰਜੀ ਹੈਗੀ ਬਸ।
ਜਦੋਂ ਮੀਂਹ ਆ ਗਿਆ ਫੇਰ ਪਤਾ ਲੱਗੂ ਕੁੱਕੜ ਵਾਂਗੂ।
ਇਹਨੂੰ ਕੁੱਕੜਾਂ ਫੇਰ ਵੀ
ਮੈਂ ਡੱਲਾ ਪਾ ਲਈ, ਬਥੇਰਾ ਟੂਲ ਬਾਕਸ ਆ।
ਨਾ ਨਾ,
ਹਾਂ,
ਗਏ ਆਪੇ ਵੜ ਕੇ ਪੈ ਜੂਵੇ। ਐਡਾ ਟੂਲ ਲਵਾਇਆ ਮੈਂ।
ਚੱਲੀਏ ਫੇਰ ਪਿੰਡ ਨੂੰ ਹੁਣ।
ਚਲੋ ਚਲੋ ਠੀਕ ਆ ਜੀ।
ਜਾ ਭਾਈ ਤੂੰ, ਅਸਤਾ ਉਰੀ ਆ ਤੂੰ ਜਾ ਆਪਣਾ ਭਾਈ,
ਡੌਲਾਂ ਦੇਖਣੀਆਂ ਹਲੇ।
ਠੀਕ ਹੈ ਜੀ।
ਤੇਰਾ ਧੰਨਵਾਦ, ਸਾਡਾ ਢਿੱਡ ਭਰ ਗਿਆ ਸਾਡਾ ਭਾਈ।
ਹੈ ਵੜ ਦਵਾਂ ਨੱਕਾ?
ਡੌਲ ਡੌਲ
ਉਹ ਡਾਉ ਦਾ ਜੀ ਇੱਥੋਂ ਦਾ ਹਲੇ ਚੰਦ ਕਦ ਨਿਕਲਣਾ? ਹਲੇ ਸੂਰਜ ਹੈ, ਚੰਦ ਨਿਕਲਣਾ ਫੇਰ ਜਾਣਾ ਮੈਂ।
ਹਾਂ,
ਆ ਕਿਆ ਨੱਕਾ ਵੜ
ਉਹ ਟਾਈਮ ਹੀ ਕੁਛ ਵੀ ਟਾਈਮ ਘੱਟੇ ਹੋਏ ਹਲੇ, 7 ਵਜੇ ਹਲੇ ਤਾਂ।
ਇਹਨੂੰ ਨੱਕਾ ਵੜ ਦਿੰਦਾ।
ਬੱਦਲ ਬਾਈ ਹੋਈ ਹੋਈ ਹੈ।
ਬੱਦਲ ਬਾਈ ਹੋਈ ਵੀ 7 ਵਜੇ, 7 7 5 7 ਹੋਏ ਹੁਣ।
7:30 ਹੋ ਗਏ। 7:15। ਫੇਰ ਨੱਕਾ ਵੜ ਦਈਏ, ਕੋਣਾ ਪਾ ਦਈਏ? ਅੱਧਾ ਲੋੜੇ ਨਹੀਂ ਪਾਉਣੇ ਦੀ, ਕੱਲੂ ਪਾ ਦੂੰਗੇ।
ਆਲੂ ਵੀ ਨਹੀਂ ਪਾਉਣਾ ਉਹਨਾਂ ਚ, ਘੱਟ ਬੱਦਲ ਬਾਈ
ਮੀਂਹ ਮੂੰਹ ਦਾ ਪਾਣੀ ਥੋੜਾ ਘੱਟ ਲੱਗਦਾ।
2 ਨੰਬਰ ਚ
ਨਹੀਂ ਨਹੀਂ, ਮਾੜਾ ਮੋਟਾ ਹੀ
ਉਹ ਪੈਣਾ ਪਾਣੀ ਤਾਂ
ਪਾ ਦੇ ਉਧਰ, ਅੱਧਾ ਘੰਟਾ ਹੈਗਾ, ਇਹਨੂੰ ਰਹਿਣ ਦੇ, ਇਹਨੂੰ ਜਾਂਦਾ ਹੋਇਆ ਨੱਕਾ ਵੱਢ ਜੀ,
ਕਿਆ ਕਰਨਾ ਹੈ?
ਉਹਨੂੰ ਪਾ ਦੇ। ਚੱਲ
ਛੱਡ ਦਵਾਂ ਉਧਰ ਨੂੰ ਫਿਰ,
ਇਹਨੂੰ ਜਾਂਦਾ ਹੋਇਆ ਨੱਕਾ ਵੱਢ ਜੀ।
ਧੁੱਪੇ 'ਚ ਬੈਠੇ ਆ, ਬੈਠੇ ਰਹਿਣ ਦੇ।
ਲੈ ਫਿਰ ਵੜ ਦਿੰਦਾ ਨੱਕਾ।
ਅਸੀਂ ਚੱਲੇ, ਤੂੰ ਪਾਣੀ ਪਾ ਕੇ ਉਹਰੇ ਕੱਦੂ ਕਰ, ਕੱਲ ਨੂੰ ਆਪਣਾ ਲੇਜ਼ਰ ਕਰਾ ਜੋੜ ਲਾ
ਪੰਮੇ ਆ ਲਫਾਫਾ ਬਾਹਰ ਕੱਢੀ ਉੱਥੇ ਗੇਟ ਮਾ ਆ ਵੀ ਚੱਕ ਲਾ।
ਇਹ ਕੱਦੂ ਕਿੱਥੇ ਹੋਣਾ ਇੰਨੀ ਛੇਤੀ?
ਕੱਦੂ ਅੱਜ ਨਹੀਂ ਹੋਣਾ ਇਹਦਾ। ਇਹ ਸਵੇਰੇ 4 ਵਜੇ ਲਾਈਟ ਫੇਰ ਆਉਣੀ ਉਰੇ, ਸਵੇਰੇ ਭੱਜਣੀ ਹੋਣੀ ਹੈਗੀ।
ਹੂੰ,
ਤੇ ਲੇਜ਼ਰ ਹੋਰ ਨੂੰ ਉਹਨੂੰ ਦੇ ਦੇ ਬਿੰਦਰ ਨੂੰ।
ਸਵੇਰੇ ਬਿੰਦਰ ਨੂੰ ਜੋੜ ਕੇ ਦਊਂਗਾ ਲੇਜਰ, ਉੱਥੇ ਕਰਨਾ ਉਰੇ ਉਹ ਕਰਨੇ ਲੋੜੀ।
ਚੱਲ ਠੀਕ ਹੈ ਮੈਂ ਚੰਗਾ।
ਚਲੋ ਠੀਕ ਹੈ ਜੀ।
ਠੀਕ ਆ ਜੀ।